ਡਿਲੀਵਰੀ ਤੱਕ ਨਾਰਮਲ ਹੁੰਦੀਆਂ ਨੇ ਸਾਰੀਆਂ ਚੀਜ਼ਾਂ, ਜਿਵੇਂ ਡਿਲੀਵਰੀ ਹੋਈ, ਡਿਲੀਵਰੀ ਤੋਂ ਅਗਲੇ ਦਿਨ ਜਾਂ ਡਿਲੀਵਰੀ ਤੋਂ 10 ਮਿੰਟ ਬਾਅਦ, 1 ਘੰਟੇ ਬਾਅਦ ਪ੍ਰੋਬਲਮ ਹੀ ਪ੍ਰੋਬਲਮ ਆ। ਇਹ ਕੀ ਚੱਲ ਰਿਹਾ ਜੀ?
ਡਿਲੀਵਰੀ ਤੋਂ ਬਾਅਦ ਵੀ ਜੀਰਾ, ਜਵੈਨ ਤੇ ਇਹਨੂੰ ਥੋੜੀ ਜਿਹੀ ਇਮਲੀ ਰਾਤ ਨੂੰ ਸੌਕ ਕਰਕੇ ਸਵੇਰੇ ਇਹਦਾ ਪਾਣੀ ਪੀਣ, ਉਹਨਾਂ ਦੀ ਬਾਡੀ ਸਰ, ਜੇ ਉਹਨਾਂ ਦਾ weight ਮੰਨ ਲਓ 70 ਹੋ ਗਿਆ ਨਾ ਸਰ, 55 ਤੇ ਜਾਂਦੇ ਟਾਈਮ ਹੀ ਨਹੀਂ ਲੱਗਣਾ। ਉਹਨਾਂ ਨੇ ਨਾਰੀਅਲ ਦੇ ਤੇਲ ਦੇ ਵਿੱਚ ਰਾਤ ਨੂੰ ਸੌਕ ਕਰਕੇ ਰੱਖ ਦੇਣਾ ਹੈਗਾ। ਯੂਟਰਸ ਦੇ ਸਰਾਊਂਡਿੰਗ ਤੇ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ ਇਹਦੇ ਅੰਦਰ ਜਾਂ ਇਹਦਾ ਸਾਈਜ਼ ਵੱਧ ਗਿਆ ਹੋਇਆ, ਤਾਂ ਇਹਨਾਂ ਨੇ ਉਹ ਤੇਲ ਦੀ ਅੰਦਰ ਹਲਕੇ ਜਿਹੇ ਹੱਥਾਂ ਦੇ ਨਾਲ ਮਸਾਜ ਕਰ ਲੈਣੀ ਹੈ। ਤਾਂ ਇਹ ਸਰ 15 ਕੁ ਦਿਨ ਕਰਨ ਦੇ ਨਾਲ ਜਿਹੜੀ ਉਹਨਾਂ ਦੀ ਯੋਨੀ ਹੈਗੀ, ਯੋਨੀ ਪਾਰਟ ਜਿਹੜਾ ਉਹ ਕੰਟਰੈਕਸ਼ਨ ਪ੍ਰੋਪਰ ਆਪਣੀ ਸ਼ੇਪ ਵਿੱਚ ਆ ਜਾਏਗਾ।
ਤੇ ਫਿਰ
ਸਮ ਟਾਈਮ ਯੂਟਰਸ ਜਿਹੜਾ ਪੈਲਵਿਸ ਪਾਰਟ ਹੈ ਨਾ ਸਰ, ਉਹ ਲੂਜ਼ ਵੀ ਹੋ ਜਾਂਦਾ ਹੈਗਾ, ਤਾਂ ਉਸ ਤੋਂ ਬਾਅਦ ਉਹ ਆਪਣੀ ਲਾਈਫ ਉਹਨਾਂ ਇੰਜੋਏ ਨਹੀਂ ਕਰ ਪਾਉਂਦੇਗੇ। ਤਾਂ ਉਹਦੇ ਵਿੱਚ ਵੀ ਅਸੀਂ ਚੰਦਾ ਹੀ ਉਹਨਾਂ ਨੂੰ ਐਡਵਾਈਸ ਕਰਦੇ ਹਾਂ ਤੇ ਵਾਪਸ ਉਸੇ ਸ਼ੇਪ ਦੇ ਵਿੱਚ ਚੰਦਾ ਟੈਬਲੇਟ ਦੇ ਨਾਲ ਉਹਨਾਂ ਦਾ ਯੂਟਰਸ ਜਿਹੜਾ ਫਲਕਚੁਏਟ ਹੋ ਜਾਂਦਾ।
ਸਰੀਰ ਜਿੱਥੇ ਸੀ ਉੱਥੇ ਹੀ ਰਹਿ ਗਿਆ, ਯਾਨੀ ਕਿ ਕਮਜ਼ੋਰੀ ਦੀ ਹਾਲਤ 'ਚ ਹੀ ਰਹਿ ਗਿਆ, ਲਟਕ ਗਈ ਹੈ ਸਕਿਨ ਬਿਲਕੁਲ। ਮਤਲਬ ਸਰੀਰ ਹੈਗਾ, ਇਸ ਤਰ੍ਹਾਂ ਫੀਲ ਹੁੰਦਾ ਹੈ ਕਿ ਯਾਰ ਮੇਰਾ ਤਾਂ ਸਰੀਰ ਹੈ ਹੀ ਨਹੀਂ ਸੀ ਇਦਾਂ ਦਾ।
ਡਿਲੀਵਰੀ ਤੋਂ ਬਾਅਦ ਇੰਨਾ ਇੰਨਾ ਮਾਸ ਉਹਨਾਂ ਦੇ ਲਟਕਦਾ ਹੁੰਦਾ, ਬਹੁਤ healthy ਹੋ ਜਾਂਦੀ ਹੈ। ਐਬਡੋਮਨ ਇਦਾਂ ਲੱਗਦੀ ਹੈ ਕਿ ਬੱਚਾ ਹੋਇਆ ਹੀ ਨਹੀਂ ਹੈਗਾ, ਸ਼ਾਇਦ ਹਜੇ ਬੱਚਾ ਹੋਣਾ ਹੈ, ਮੀਨਸ ਪੇਟ ਉਹਨਾਂ ਦਾ ਇੰਨਾ ਫੁੱਲਿਆ ਰਹਿੰਦਾ। 10 ਲੇਡੀਜ਼ ਦੀ ਅਸੀਂ ਗੱਲ ਕਰੀਏ ਤੇ 10 ਦੇ ਵਿੱਚੋਂ ਕੋਈ ਇੱਕ ਹੀ ਹੋਏਗੀ ਜਿਹਨੂੰ ਪ੍ਰੋਬਲਮਸ ਹੀ ਨਾ, ਮਤਲਬ ਹਾਰਮੋਨ ਇੰਬੈਲੈਂਸ ਨਹੀਂ ਹੁੰਦੇ, ਉਹਨਾਂ ਦਾ ਹੇਅਰ ਪ੍ਰੋਬਲਮ ਨਹੀਂ ਹੁੰਦਾ। 9 ਨੂੰ 9 ਸਫਰ ਕਰਦੀਆਂ, ਉਹਨਾਂ ਦੇ ਬਾਲ ਗੁੱਛੇ ਦੇ ਗੁੱਛਿਆਂ ਤਰ੍ਹਾਂ ਲੈਂਦੇ ਹੈਗੇ ਆ, ਡਰਦੇ ਆ ਕਿ ਮੈਂ ਕੌਂਬ ਕਰਾਂ ਕਿ ਨਾ ਕਰਾਂ। ਕਿ ਇਹ ਤ੍ਰਿਫਲਾ ਪਾਊਡਰ ਘਰ ਵੀ ਬਣਾ ਸਕਦੇ ਆ ਤੇ ਆਪਣੇ ਤੋਂ ਮੰਗਵਾ ਵੀ ਸਕਦੇ ਹੈਗੇ ਆ। ਤਾਂ ਅਗਰ ਅਸੀਂ ਗੱਲ ਕਰੀਏ ਕਿ ਪੇਟ ਸਾਫ਼ ਕਰਨਾ ਹਨਾ, ਪੇਟ ਸਾਫ਼ ਕਰਨ ਲਈ ਸਰ ਕਬਜ਼ ਕਿਉਂ ਵੀ ਆਪਾਂ ਜਿਵੇਂ ਦੇ ਰਹੇ ਹੈਗੇ ਆ ਇਹਦੇ।
ਅੱਛਾ ਮੈਮ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ, ਤੁਹਾਡੇ ਮੁਤਾਬਕ ਕਿਹੜੇ ਉਹ ਰੋਗ ਨੇ ਜਿਨ੍ਹਾਂ ਕਰਕੇ ਡਿਲੀਵਰੀ ਤੋਂ ਬਾਅਦ ਔਰਤਾਂ, ਸਾਡੀਆਂ ਭੈਣਾਂ ਜਿਹੜੀਆਂ, ਉਹ ਡਾਕਟਰ ਕੋਲ ਜਾਂਦੀਆਂ ਨੇ, ਤੇ ਫਿਰ ਕੁਦਰਤ ਕੋਲ ਉਹਦੇ ਕੀ ਹੱਲ ਨੇ?
ਮਦਰ ਦੁੱਧ ਦੇ ਨਾਲ ਸ਼ਤਾਵਰ ਲੈਣਾ ਸ਼ੁਰੂ ਕਰ ਦੇ ਤੇ ਸਰ ਪਹਿਲੇ ਦਿਨ ਤੋਂ ਹੀ ਉਹਦਾ ਫੀਡ ਇੰਨਾ ਵਧਣਾ ਹੈ ਕਿ ਉਹ 4 ਸਾਲ ਤੱਕ ਵੀ ਆਪਣੇ ਬੱਚੇ ਨੂੰ ਫੀਡ ਕਰਾ ਸਕਦੀ ਹੈਗੀ ਹੈ ਸਰ। ਸਾਰੀਆਂ ਬਿਮਾਰੀਆਂ ਤੋਂ ਗੰਦੀ ਬਿਮਾਰੀ ਸਰ ਲਕੋਰੀਆ ਦੀ ਹੈ। ਅਗਰ ਡਿਸਚਾਰਜ ਆ ਰਿਹਾ, ਹੌਲੀ ਹੌਲੀ ਵੱਧਦਾ ਵੱਧਦਾ ਉਸ ਡਿਸਚਾਰਜ ਨੇ ਇਸ ਯੂਟਰਸ ਨੂੰ ਘੁਣ ਤਰ੍ਹਾਂ ਖਾ ਜਾਣਾ। ਲਕੋਰੀਆ ਦੇ ਆਪਾਂ ਨੇ ਬਣਾਏ ਹੋਏ ਆ ਸਰ, ਇਹ ਫਾਰਮੂਲਾਜ਼ ਹੈਗੇ ਆ, ਪਾਊਡਰ, ਕੈਪਸੂਲ ਤੇ ਟੈਬਲੇਟ, ਇਹ ਤਿੰਨਾਂ ਦਾ ਸੁਮੇਲ ਹੈ ਸਰ। ਵਿਦਇਨ ਅ ਮੰਥ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਲਕੋਰੀ ਭਾਵੇਂ ਕਿੰਨਾ ਵੀ ਪੁਰਾਣਾ ਹੈ, ਉਹ ਰਿਕਵਰ ਹੋ ਜਾਣਾ ਹੈ। ਰੱਖਿਆ ਪਾਊਡਰ ਬਣਾਇਆ ਹੋਇਆ ਸਰ।
ਇਹ ਕੀ ਹੈ ਜੀ?
ਇਹ ਡਿਲੀਵਰੀ ਤੋਂ ਬਾਅਦ ਸਪੈਸ਼ਲ ਸਾਡੇ ਕੋਲ ਪੇਸ਼ੈਂਟ ਲੈ ਜਾਂਦੇ ਆ ਤੇ ਯੂਜ਼ ਕਰਦੇ ਆ ਸਰ। ਇਹਨਾਂ ਦਾ ਇਹਦੇ ਨਾਲ ਇਨਸਟੈਂਟ ਗਲੋ ਔਰ ਵਿਦਇਨ 15 ਡੇਜ਼ ਉਹਨਾਂ ਦੀਆਂ ਬਲੈਮਿਸ਼ਸ ਸਾਰੀਆਂ ਰਿਕਵਰ ਹੋ ਜਾਣੀਆਂ।
ਜਿਸ ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਨੇ senior nursing officer Harmeet Kaur ji, ਜਿਹੜੇ ਕਿ ਹਮੇਸ਼ਾ ਦੀ ਤਰ੍ਹਾਂ ਸਾਡੀਆਂ ਭੈਣਾਂ ਦਾ ਬੜਾ ਖਾਸ ਖਿਆਲ ਰੱਖਦੇ ਨੇ ਤੇ ਅੱਜ ਬੜਾ ਖਾਸ ਮੁੱਦਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਅਸੀਂ ਹਾਜ਼ਰ ਹਾਂ। ਮੁੱਦਾ ਹੈ ਡਿਲੀਵਰੀ ਤੋਂ ਬਾਅਦ ਹੋਣ ਵਾਲੀਆਂ ਦਿੱਕਤਾਂ, ਪਰੇਸ਼ਾਨੀਆਂ, ਯਾਨੀ ਕਿ ਸਾਡੇ ਜੱਚਾ ਬੱਚਾ ਕਿਸ ਤਰੀਕੇ ਨਾਲ ਅਸੀਂ ਤੰਦਰੁਸਤ ਰੱਖ ਸਕਦੇ ਹਾਂ ਡਿਲੀਵਰੀ ਤੋਂ ਬਾਅਦ। ਬਹੁਤ ਸਾਰੀਆਂ ਪ੍ਰੋਬਲਮ ਹੈਗੀ ਨੇ, ਬਹੁਤ ਸਾਰੇ ਸਵਾਲ ਨੇ ਜਿਹੜੇ ਸਾਡੇ ਕੋਲ ਆਏ ਨੇ। ਅਸੀਂ ਸ਼ੁਰੂਆਤ ਕਰ ਲੈਂਦੇ ਹਾਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ। ਬਹੁਤ ਬਹੁਤ ਸਵਾਗਤ ਹੈ ਹਰਮੀਤ ਜੀ haqeeqat TV ਪੰਜਾਬੀ ਤੇ ਇੱਕ ਵਾਰ ਫੇਰ ਜੀ।
ਧੰਨਵਾਦ ਸਰ ਤੁਹਾਡਾ ਵੀ ਔਰ ਮੇਰੇ ਦਰਸ਼ਕਾਂ ਦਾ ਵੀ, ਜਿਨ੍ਹਾਂ ਨੂੰ ਮੇਰੇ ਦਿੱਤੇ ਹੋਏ ਫਾਰਮੂਲਾਜ਼ ਦੇ ਨਾਲ ਖੁਸ਼ੀਆਂ ਮਿਲ ਰਹੀਆਂ।
ਅੱਛਾ ਮੈਮ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੋਇਆ ਕਿ ਡਿਲੀਵਰੀ ਤੱਕ ਨਾਰਮਲ ਹੁੰਦੀਆਂ ਨੇ ਸਾਰੀਆਂ ਚੀਜ਼ਾਂ, ਜਿਵੇਂ ਡਿਲੀਵਰੀ ਹੋਈ, ਡਿਲੀਵਰੀ ਤੋਂ ਅਗਲੇ ਦਿਨ ਜਾਂ ਡਿਲੀਵਰੀ ਤੋਂ 10 ਮਿੰਟ ਬਾਅਦ, 1 ਘੰਟੇ ਬਾਅਦ ਪ੍ਰੋਬਲਮ ਹੀ ਪ੍ਰੋਬਲਮ ਆ। ਇਹ ਕੀ ਚੱਲ ਰਿਹਾ ਜੀ?
ਸਰ ਦੇਖੋ, ਡਿਲੀਵਰੀ ਤੋਂ ਪਹਿਲਾਂ ਵੀ ਮੈਡੀਸਨਸ ਪੇਸ਼ੈਂਟ ਨੂੰ ਖਾਣੀਆਂ ਪੈਂਦੀਆਂ ਤੇ ਉਹ ਸਮਝ ਲੈਂਦੀ ਹੈ ਕਿ ਹੁਣ ਬੱਚਾ ਹੈਗਾ ਤੇ ਘਰ ਦੇ ਵੀ ਇਗਨੋਰ ਕਰ ਦਿੰਦੇ ਆ ਤੇ ਉਹ ਮੈਡੀਸਨ ਉਸ ਤੋਂ ਬਾਅਦ ਕੁਛ ਨਹੀਂ ਲੈਂਦੀਆਂ, ਨਾ ਹੀ ਆਪਣਾ ਖਾਣ ਪੀਣ ਦਾ ਖਿਆਲ ਰੱਖਦੀਆਂ। ਪਰ ਅੰਦਰੋਂ ਅੰਦਰ ਹੀ ਸੋਚਦੀਆਂ ਵੀ ਅਸੀਂ ਮਦਰ ਬਣ ਗਏ, ਸਾਡਾ ਦਿਲ ਜਵਾਨ, ਪਰ ਫਿਰ ਉਹ ਫੀਲ ਕਰਦੀਆਂ ਵੀ ਸਾਡੀ ਜਿਹੜੀ ਸਕਿਨ ਹੈਗੀ ਡਿਲੀਵਰੀ ਤੋਂ ਬਾਅਦ 60 ਦੀ ਹੋ ਗਈ, ਬਾਲ ਸਾਡੇ 80 ਦੇ ਹੋ ਗਏ। ਸ਼ੀਸ਼ੇ ਵੱਲ ਵੇਖਦੀਆਂ ਤਾਂ ਅੱਖਾਂ 'ਚੋਂ ਤ੍ਰਿਪ ਤ੍ਰਿਪ ਪਾਣੀ, ਉਹ ਪਾਣੀ ਆਉਣ ਦੇ ਨਾਲ ਚਸ਼ਮੇ ਦਾ ਨੰਬਰ, ਮੁੜ ਕੇ ਚਸ਼ਮੇ ਦਾ ਨੰਬਰ ਅਜਿਹਾ ਬਣਦਾ ਕਿ ਉਹ ਦਿਨ ਬ ਦਿਨ ਵੱਧਦਾ ਵੱਧਦਾ ਵੱਧਦਾ। ਫਿਰ ਉਹਨਾਂ ਨੂੰ ਹੁੰਦਾ ਵੀ ਮੇਰੀ ਮਸਲਸ ਪੇਨ, ਹੱਡ ਪੈਰ ਦੁਖਦੇ, ਮੀਨਸ ਕਿ ਉਹ ਆਪਣੇ ਆਪ ਨੂੰ ਬਿਮਾਰੀ ਦੀ ਖਾਰ ਹੀ ਸਮਝਣ ਲੱਗ ਜਾਂਦੀਆਂ।
ਓਕੇ।
ਤੇ ਇਹੀ ਰੀਜ਼ਨ ਹੈ ਸਰ, ਇਹ ਰੀਜ਼ਨ ਰੱਖਦਿਆਂ ਰੱਖਦਿਆਂ ਉਹਨਾਂ ਨੂੰ ਸਟ੍ਰੈਸ, ਐਂਗਜ਼ਾਇਟੀ, ਸਾਰੀਆਂ ਪ੍ਰੋਬਲਮਸ ਹੁੰਦੀਆਂ। ਔਰ ਤੁਹਾਨੂੰ ਪਤਾ ਹੀ ਹੈ ਸਰ, ਅਗਰ ਸਟ੍ਰੈਸ ਔਰ ਐਂਗਜ਼ਾਇਟੀ ਰੱਖਾਂਗੇ ਅਸੀਂ ਤੇ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਮੈਡੀਸਿਨਸ ਲੈਣੀਆਂ ਸ਼ੁਰੂ ਕਰਦੇ, ਜਿਨ੍ਹਾਂ ਦੇ ਸਾਈਡ ਇਫੈਕਟਸ ਹੋਣ ਕਰਕੇ ਪਿਛਲੀ ਵਾਰ ਮੈਂ ਡਿਸਕਸ ਕੀਤਾ ਸੀਗਾ ਕਿ ਸੈਕਿੰਡ ਪ੍ਰੈਗਨੈਂਸੀ ਬਹੁਤ ਮੁਸ਼ਕਿਲ ਹੁੰਦੀ ਆ। ਮਤਲਬ ਫਸਟ ਟਾਈਮ ਇੰਨੀਆਂ ਪ੍ਰੋਬਲਮ ਨੂੰ ਅਸੀਂ ਫੀਲ ਕੀਤਾ, ਖਾਧਾ ਪੀਤਾ ਕੁਛ ਹੈ ਨਹੀਂ, ਕਿਉਂਕਿ ਸਾਨੂੰ ਇੱਦਾਂ ਰਹਿੰਦਾ ਵੀ ਸਾਡੀ health ਖਰਾਬ ਹੋ ਗਈ, ਤਾਂ ਓਬਵੀਅਸ ਹੈ ਸਰ, ਸੈਕਿੰਡ ਟਾਈਮ ਤੇ ਇਨਫਰਟੀਲਿਟੀ ਦਾ ਸਾਹਮਣਾ ਵੀ ਕਰਨਾ ਪਏਗਾ ਸਰ।
ਅੱਛਾ ਮੈਮ, ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਜਦੋਂ ਡਿਲੀਵਰੀ ਤੋਂ ਬਾਅਦ ਮੈਂ ਬਹੁਤ ਸਾਰੀਆਂ ਭੈਣਾਂ ਤੋਂ ਸੁਣਿਆ ਕਿ ਜੀ ਮੇਰੇ ਵਾਲ ਝੜਨ ਲੱਗ ਗਏ, ਉਹ ਕੀ ਕਾਰਨ ਹੁੰਦਾ ਜੀ? ਡਿਲੀਵਰੀ ਹੋਈ ਤੇ ਉਸ ਤੋਂ ਬਾਅਦ ਵਾਲ ਬੜੇ ਲੂਜ਼ ਹੋ ਜਾਂਦੇ ਨੇ, ਝੜਨ ਲੱਗ ਜਾਂਦੇ ਨੇ, ਗੁੱਛਾਂ ਦੇ ਗੁੱਛੇ, ਮਤਲਬ 50 ਤੋਂ 70% ਤੱਕ ਹੀ ਵਾਲ ਬਚਦੇ ਨੇ ਉਹਨਾਂ ਦੇ।
ਇੱਦਾਂ ਸਰ ਅਕਸਰ ਹੁੰਦਾ। ਅਕਸਰ ਮੈਂ ਕਹਾਂ ਕਿ ਅਗਰ 10 ਲੇਡੀਜ਼ ਦੀ ਅਸੀਂ ਗੱਲ ਕਰੀਏ ਤੇ 10 ਦੇ ਵਿੱਚੋਂ ਕੋਈ ਇੱਕ ਹੀ ਹੋਏਗੀ ਜਿਹਨੂੰ ਪ੍ਰੋਬਲਮਸ ਨਾ, ਮਤਲਬ ਹਾਰਮੋਨ ਇੰਬੈਲੈਂਸ ਨਹੀਂ ਹੁੰਦੇ, ਉਹਨਾਂ ਦਾ ਹੇਅਰ ਪ੍ਰੋਬਲਮ ਨਹੀਂ ਹੁੰਦਾ। 9 ਨੂੰ 9 ਸਫਰ ਕਰਦੀਆਂ, ਉਹਨਾਂ ਦੇ ਬਾਲ ਗੁੱਛੇ ਦੇ ਗੁੱਛਿਆਂ ਤਰ੍ਹਾਂ ਲਹਿੰਦੇ ਹੈਗੇ ਆ। ਡਰਦੀ ਹਾਂ ਕਿ ਮੈਂ ਕੌਂਬ ਕਰਾਂ ਕਿ ਨਾ ਕਰਾਂ, ਜੇ ਮੈਂ ਹੱਥ ਵੀ ਲਾਵਾਂਗੀ ਬਾਲਾਂ ਨੂੰ ਤੇ ਇੱਦਾਂ ਲੱਗੂਗਾ ਵੀ ਮੇਰੇ ਰੂਟਸ ਤੋਂ ਹੀ ਲੰਬਾ ਬਾਲ ਹੀ ਨਿਕਲ ਰਿਹਾ। ਇਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ ਸਰ ਉਹਨਾਂ ਨੂੰ, ਕਿਉਂਕਿ ਦੇਖੋ ਪੁਰਾਣੇ ਟਾਈਮ ਤੇ ਉਹਨਾਂ ਨੂੰ ਬਹੁਤ ਅੱਛੀ ਕੇਅਰ ਕੀਤੀ ਜਾਂਦੀ ਸੀਗੀ ਤੇ ਉਹ ਆਪ ਵੀ ਬੜੀਆਂ ਕੌਨਸ਼ੀਅਸ ਹੁੰਦੀਆਂ ਸੀਗੀਆਂ ਤੇ ਵੱਡੇ ਬਜ਼ੁਰਗਾਂ ਦੀ ਗੱਲ ਵੀ ਮੰਨਦੀਆਂ ਸੀਗੀਆਂ, ਗੱਲ ਵੀ ਮੰਨਦੇ ਸੀ ਸਰ। ਤਾਂ ਹੀ ਕਰਕੇ ਤਾਂ ਇੰਨੇ ਇੰਨੇ ਬੱਚੇ 7 ਤੋਂ 8 ਤੱਕ ਪੈਦਾ ਹੋ ਜਾਂਦੇ ਸੀਗੇ। ਇੱਕ ਬੱਚਾ ਹੋਇਆ ਤੇ ਉਹਨਾਂ ਨੇ ਘਰ ਦੀ ਖੁਰਾਕ ਵੀ ਵਧੀਆ ਲੈਣੀ ਹੈ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਸਰ, ਪੰਜੀਰੀ, ਜੀਰਾ, ਜਵੈਨ, ਹੋਰ ਜੋ ਸਭ ਚੀਜ਼ਾਂ ਆਪਾਂ ਇੱਥੇ ਰੱਖੀਆਂ, ਬਹੁਤ ਤਰ੍ਹਾਂ ਦੇ ਗਰਮ ਮਸਾਲੇ ਲਏ ਜਾਂਦੇ ਸੀਗੇ ਤਾਂ ਕਿ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਨਾ ਆਏ। ਜੇ ਉਹਨਾਂ ਦੀ ਓਬੈਸਿਟੀ ਨਹੀਂ ਹੋਏਗੀ, ਉਹਨਾਂ ਦਾ ਥਾਇਰਾਇਡ ਇੰਬੈਲੈਂਸ ਨਹੀਂ ਹੋਏਗਾ, ਤਾਂ ਉਹਨਾਂ ਦਾ ਜਿਹੜਾ ਸਰੀਰ ਹੈ, ਜਿਹੜਾ ਅੰਦਰੋਂ ਪਾਣੀ ਸੁੱਕ ਜਾਏਗਾ, ਤਾਂ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਵੀ ਸਲਿਮ ਟ੍ਰਿਮ ਹੋ ਜਾਏਗੀ ਤੇ ਜਿਹੜੀ ਸਰੀਰ ਦਾ ਦਰਦਾਂ ਹੈ ਉਹ ਵੀ ਕਵਰ ਹੋ ਜਾਣਗੀਆਂ। ਤਾਂ ਆਬਵੀਅਸ ਹੈ ਸਰ, ਸਾਡੀ ਬਾਡੀ ਤਾਂ ਸੈਕਿੰਡ ਡਿਲੀਵਰੀ ਲਈ ਆਫਟਰ 6 ਮੰਥ ਹੀ ਤਿਆਰ ਹੋ ਜਾਣੀ ਹੈ। ਪਰ ਅੱਜ ਦੇ ਟਾਈਮ ਤੇ ਤਾਂ 6 ਮੰਥ ਛੱਡੋ ਸਰ, ਉਸ ਤੋਂ ਬਾਅਦ ਸੈਕਿੰਡ ਡਿਲੀਵਰੀ ਕਰ ਰਹੇ ਆ, ਵੈਸੇ ਹੀ ਡਰਦੀ ਹਾਂ ਕਿ ਅਸੀਂ ਇੱਕ ਬੱਚਾ ਹੋ ਗਿਆ, 8 ਸਾਲ ਦਾ ਹੋ ਗਿਆ, ਹੁਣ ਨਹੀਂ ਮੈਂ ਕੋਈ ਸੋਚਣਾਗਾ। ਜਦੋਂ ਨੂੰ 8 ਸਾਲ ਪਾ ਲੈਂਦੀ ਹੈ, ਉਦੋਂ ਅਸੀਂ ਪਿਛਲੀ ਵਾਰ ਵੀ ਗੱਲ ਕੀਤੀ ਸੀ।
ਬੱਚਾ ਨਾ ਲੈਣ ਕਰਕੇ ਵੀ ਪ੍ਰੋਬਲਮ ਆ ਜਾਂਦੀਆਂ ਨੇ ਜੀ?
ਸਰ ਆਬਵੀਅਸ ਹੈ, ਉਹਨਾਂ ਨੇ ਕੰਟਰਾਸੈਪਟਿਕ ਜਿਹੜੀ ਪਿਲਸ ਯੂਜ਼ ਕਰਦੇ ਹੈਗੇ, ਇਹਦੇ ਹੱਦੋਂ ਵੱਧ ਸਰ ਸਾਈਡ ਇਫੈਕਟਸ ਹੈਗੇ ਆ। ਬੱਚਾ ਉਹਨਾਂ ਨੇ ਲੈਣਾ ਨਹੀਂ ਹੁੰਦਾ, ਪਿਲਸ ਯੂਜ਼ ਕਰਦੇ, ਕਾਪਰ ਟੀ ਵੀ ਰਖਾ ਲੈਂਦੇ ਆ ਸਰ। ਉਸ ਤੋਂ ਬਾਅਦ ਅਸੀਂ ਦੇਖਿਆ ਜਾਂ ਤਾਂ ਉਹਨਾਂ ਨੂੰ ਐਕਸੈਸ ਬਲੀਡਿੰਗ ਦੀ ਪ੍ਰੋਬਲਮ ਆ ਜਾਂਦੀ ਹੈਗੀ ਹੈ। ਸਾਡੇ ਕੋਲ ਬਹੁਤ ਕੇਸ ਇਸ ਤਰ੍ਹਾਂ ਦੇ ਆਏ ਆ, ਜਾਂ ਐਕਸੈਸ ਬਲੀਡਿੰਗ ਹੈ ਜਾਂ ਉਹਨਾਂ ਦਾ ਯੂਟਰਸ ਜਿਹੜਾ ਹੈ, ਜਿਸ ਤਰ੍ਹਾਂ ਕਿ ਹੁਣ ਮੰਨ ਲਓ ਇੱਕ ਡਿਲੀਵਰੀ ਹੋਈ ਸਰ, ਜਿਵੇਂ ਆਪਾਂ ਲਗਾ ਲਈਏ ਕਿ ਹੁਣ ਇੱਕ ਬੈਲੂਨ ਦਾ ਸਾਈਜ਼ ਹੈ, ਉਹਦੇ ਵਿੱਚ ਆਪਾਂ ਸਰ ਜਿਵੇਂ ਬੱਚੇ ਹੋਲੀ ਵੇਲੇ ਬੈਲੂਨ 'ਚ ਕੁਝ ਫਿਲ ਕਰਦੇ ਆ ਤਾਂ ਉਹਦਾ ਸਾਈਜ਼ ਉਨਾ ਹੀ ਵੱਧਦਾ ਰਹਿੰਦਾ ਹੈ। ਸਿਮਿਲਰਲੀ ਇੱਕ ਬੈਲੂਨ ਹੈ ਸਰ, ਇਹਦੇ ਵਿੱਚ ਬੇਬੀ ਜਦੋਂ ਗਰੋ ਕਰਦਾ ਆ ਤਾਂ ਇਹ ਯੂਟਰਸ ਪ੍ਰੋਲੈਪਸ, ਮਤਲਬ ਕਿ ਇਹ ਯੂਟਰਸ ਦਾ ਸਾਈਜ਼ ਜਿਹੜਾ ਉਹ ਸਰ ਇਸ ਨਾਰਮਲ ਸਾਈਜ਼ ਤੋਂ ਉਹਨੇ ਇਦਾਂ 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 ਵੱਧ ਜਾਣਾ।
4 ਗੁਣਾ ਹੋ ਜਾਂਦਾ ਆਪਣੇ ਨਾਰਮਲ ਸਾਈਜ਼।
ਜੀ, 4 ਗੁਣਾ ਹੋ ਜਾਣਾ। ਹਾਂ ਬਿਲਕੁਲ ਸਰ। ਤਾਂ ਇਹੀ ਅਸੀਂ ਗੱਲ ਕਰਦੇ ਨਾ, ਪਹਿਲਾਂ ਕਹਿੰਦੇ ਨੇ ਸੂਤਰ ਹੈ ਇਸ ਨੂੰ ਵੀ ਸਵਾ ਮਹੀਨਾ ਜਾਂ 3-3 ਮਹੀਨੇ ਵੀ ਰੈਸਟ ਕਰਦੀਆਂ ਸੀਗੀਆਂ, ਕਿਉਂਕਿ ਜਿਹੜਾ ਇਹ ਯੂਟਰਸ ਹੈ ਸਰ, ਇਸ ਨੇ ਟਾਈਮ ਲੈਣਾ ਆਪਣੀ ਸ਼ੇਪ ਦੇ ਵਿੱਚ ਇਸ ਤਰੀਕੇ ਆਉਣ ਲਈ। ਪਰ ਅਸੀਂ ਇਸ ਨੂੰ ਲਿਆਉਣਾ ਕਿਸ ਤਰ੍ਹਾਂ ਆ? ਸਭ ਚੰਗੀਆਂ ਔਰ ਔਥੈਂਟਿਕ ਚੀਜ਼ਾਂ ਲਿਆ ਕੇ ਹੀ ਲੈ ਕੇ ਆਉਣਾ। ਜੇ ਅਸੀਂ ਖਾਵਾਂਗੇ ਨਹੀਂ, ਹੁਣੇ ਅਸੀਂ ਬੇਸਿਕ ਗੱਲ ਕੀਤੀ ਸੀਗੀ ਬਾਲਾਂ ਦੀ, ਤੇ ਸਰ ਬਾਲ ਵੀ ਝੜਨੇ ਆ ਔਰ ਸਾਡਾ ਯੂਟਰਸ ਜਿਹੜਾ ਇਹ ਵੀ ਲੂਜ਼ ਹੀ ਰਹਿ ਜਾਣਾ, ਮੁੜ ਕੇ ਸੈਕਿੰਡ ਡਿਲੀਵਰੀ ਹੋਣੀ ਨਹੀਂ ਹੈਗੀ, ਜੇ ਕਨਸੀਵ ਹੋ ਗਿਆ ਤਾਂ ਮਿਸਕੈਰੇਜ ਹੋ ਜਾਣਾ। ਇਦਾਂ ਦੀਆਂ ਦਿੱਕਤਾਂ ਦਾ ਸਾਨੂੰ ਅਕਸਰ ਹੀ ਸਾਹਮਣਾ ਕਰਨਾ ਪੈਂਦਾ ਸਰ।
ਅੱਛਾ ਮੈਮ, ਇਹ ਤਾਂ ਗੱਲ ਰਹੀ, ਬਹੁਤ ਵਾਰ ਹੁੰਦਾ ਹੈ ਕਿ ਸਰੀਰ ਜ਼ਿਆਦਾਤਰ ਰਿਕਵਰ ਕਰ ਜਾਂਦਾ ਹੈ, ਪਰ ਬਹੁਤ ਵਾਰ ਹੁੰਦਾ ਹੈ ਕਿ ਸਰੀਰ ਜਿੱਥੇ ਸੀ ਉੱਥੇ ਹੀ ਰਹਿ ਗਿਆ, ਯਾਨੀ ਕਿ ਕਮਜ਼ੋਰੀ ਦੀ ਹਾਲਤ 'ਚ ਹੀ ਰਹਿ ਗਿਆ, ਲਟਕ ਗਈ ਹੈ ਸਕਿਨ ਬਿਲਕੁਲ, ਮਤਲਬ ਸਰੀਰ ਹੈਗਾ ਇਸ ਤਰ੍ਹਾਂ ਫੀਲ ਹੁੰਦਾ ਹੈ ਕਿ ਯਾਰ ਮੇਰਾ ਤਾਂ ਸਰੀਰ ਹੈ ਹੀ ਨਹੀਂ ਸੀ ਇਦਾਂ ਦਾ।
ਇਦਾਂ ਹੀ ਫੀਲ ਕਰਦੀਆਂ, ਜਿਵੇਂ ਅਸੀਂ ਹੁਣ ਪਹਿਲਾਂ ਹੀ ਗੱਲ ਕੀਤੀ, ਫਿਰ ਮੁੜ ਕੇ ਸ਼ੀਸ਼ੇ ਵੱਲ ਵੇਖ ਵੇਖ ਉਹ ਰੋਂਦੀਆਂ ਵੀ ਹੈਗੀਆਂ ਤੇ ਉਹ ਹਾਏ ਹਾਏ ਵੀ ਕਰਦੀਆਂ, ਕਿਉਂਕਿ ਸਰ ਉਸ ਟਾਈਮ ਤੇ ਜੇ ਚੰਗਾ ਡਰਿੰਕ ਲਈ ਜਾਵੇ, ਡਿਟੌਕਸ। ਦੇਖੋ ਸਰ, ਜਦੋਂ ਪ੍ਰੈਗਨੈਂਸੀ ਹੁੰਦੀ ਹੈ, ਬਾਡੀ ਦੀ ਡਿਟੌਕਸੀਫਿਕੇਸ਼ਨ ਬਹੁਤ ਜ਼ਰੂਰੀ ਹੈ, ਬਾਡੀ ਨੂੰ ਡਿਟੌਕਸ ਕਰਨਾ ਬਹੁਤ ਜ਼ਰੂਰੀ ਹੈ ਔਰ ਅੱਜ ਦੇ ਬੱਚੇ ਜਿਹੜੇ ਹੈ ਉਹ ਬਾਡੀ ਡਿਟੌਕਸ ਵੱਲ ਜਾਂਦੇ ਹੀ ਨਹੀਂ ਹੈਗੇ। ਤਾਂ ਹੀ ਸਰ ਦੇਖਿਆ ਕਿ ਡਿਲੀਵਰੀ ਤੋਂ ਬਾਅਦ ਇੰਨਾ ਇੰਨਾ ਮਾਸ ਉਹਨਾਂ ਦੇ ਲਟਕਦਾ ਹੁੰਦਾ, ਬਹੁਤ healthy ਹੋ ਜਾਂਦੀ ਹੈ, ਐਬਡੋਮਨ ਇਦਾਂ ਲੱਗਦੀ ਹੈ ਕਿ ਬੱਚਾ ਹੋਇਆ ਹੀ ਨਹੀਂ ਹੈਗਾ, ਸ਼ਾਇਦ ਹਜੇ ਬੱਚਾ ਹੋਣਾ ਹੈ, ਮੀਨਸ ਪੇਟ ਉਹਨਾਂ ਦਾ ਇੰਨਾ ਫੁੱਲਿਆ ਰਹਿੰਦਾ ਆ। ਅਸੀਂ ਇਸੇ ਲਈ ਸਰ ਸਾਡੇ ਕੋਲ ਲਾਸਟ ਟਾਈਮ ਪੇਸ਼ੈਂਟ ਬਹੁਤ ਚੱਲੇ ਹੈ ਕਿ ਅਸੀਂ ਗਰਮੀ ਸਰਦੀ ਦੇ ਅਕੋਰਡਿੰਗ ਇਹ ਡਰਿੰਕ ਜੋ ਤੁਸੀਂ ਪੀ ਰਹੇ ਹੋ ਸਰ, ਅਸੀਂ ਇਹ ਹੀ ਹੁਣ ਜਿਵੇਂ ਆਪਾਂ ਗੱਲ ਕੀਤੀ ਨਾ ਕਿ ਜੀਰਾ ਜਵੈਨ ਦਾ ਆਪਾਂ ਉਹਨਾਂ ਨੂੰ ਡਰਿੰਕ ਬਣਾ ਕੇ ਦਈਏ ਤਾਂ ਕਿ ਉਹਨਾਂ ਦਾ ਜਿਹੜਾ ਪੇਟ ਹੈ, ਅੰਦਰੋਂ ਜਿਹੜਾ ਪਾਣੀ ਹੈ ਐਕਸਟਰਾ ਸੁੱਕ ਜਾਏ ਤਾਂ ਉਹਨਾਂ ਦਾ ਪੇਟ ਫੁੱਲੇ ਨਾ।
ਜੀ।
ਸਾਡੇ ਬਹੁਤ ਪੇਸ਼ੈਂਟ ਨੇ ਇਹ ਤੁਸੀਂ ਡਰਿੰਕ ਪੀ ਰਹੇ ਹੋ, ਇਹ ਯੂਜ਼ ਕੀਤੀ ਹੈਗੀ ਹੈ ਸਰ, ਉਹ ਯੂਜ਼ ਕਰ ਵੀ ਸਕਦੇ ਹੈਗੇ ਹੈ, ਘਰ ਵੀ ਬਣਾ ਸਕਦੇ ਹੈ। ਜੋ ਅਸੀਂ ਦਿਖਾ ਰਹੇ ਹੈਗੇ ਆ, ਇਹ ਹਾਜਮਾ ਪਲੱਸ ਸਰ, ਇਹਦੇ ਉੱਪਰ ਸਾਰੇ ਇਨਗਰੀਡੀਐਂਟਸ ਐਡ ਹੈਗੇ ਆ। ਉਹ ਘਰ ਬਣਾਉਣ ਤਾਂ ਉਹਨਾਂ ਨੂੰ ਪ੍ਰੈਗਨੈਂਸੀ ਟਾਈਮ ਤੇ ਇਹਦੇ ਨਾਲ ਬਹੁਤ ਫਾਇਦਾ ਹੋਣਾ ਸਰ।
ਅੱਛਾ ਮੈਮ, ਇੱਕ ਹੋਰ ਬੜਾ ਅਹਿਮ ਸਵਾਲ, ਮੋਟਾਪਾ ਕਿੱਥੋਂ ਆ ਜਾਂਦਾ ਜੀ? ਤੁਸੀਂ ਕਹਿੰਦੇ ਬਾਹਾਂ ਲਟਕ ਜਾਂਦੀਆਂ ਨੇ, ਪੇਟ ਬਾਹਰ ਆ ਜਾਂਦਾ, ਨਾਰਮਲ ਹੁੰਦੀ ਹੈ ਸਾਡੀ ਭੈਣ 20-25 ਸਾਲ ਦੇ ਵਿੱਚ ਜਦੋਂ ਡਿਲੀਵਰੀ ਹੋ ਜਾਂਦੀ ਹੈ, ਡਿਲੀਵਰੀ ਤੋਂ ਬਾਅਦ ਇਹ ਮੋਟਾਪਾ ਕਿੱਥੋਂ ਆ ਜਾਂਦਾ? ਕਹਿਣ ਦਾ ਭਾਵ ਇਹ ਹੈ, ਸਵਾਲ ਇਹ ਹੈ ਸਿੱਧਾ ਜਿਹਾ।
ਸਰ ਦੇਖੋ, ਸਿੱਧੇ ਜਿਹੇ ਸਵਾਲ ਤੇ ਜਵਾਬ ਇਹੀ ਆਏਗਾ ਕਿ ਉਹਨਾਂ ਦੇ ਜਿਹੜੇ ਮਸਲਸ ਹੈ ਸਰ, ਉਹ ਕੰਟਰੈਕਸ਼ਨ 'ਚ ਨਹੀਂ ਹੁੰਦੇ, ਮੀਨਸ ਉਹ ਤੋਂ ਵੱਧ ਜਾਂਦੇ ਹੈਗੇ ਹੈ। ਤਾਂ ਉਹਨਾਂ ਨੂੰ ਆਪਾਂ ਸੇਮ ਉਸੇ ਸ਼ੇਪ 'ਚ ਲਿਆਉਣ ਲਈ ਆਪਾਂ ਨੂੰ ਐਕਸਰਸਾਈਜ਼ ਬਹੁਤ ਜ਼ਰੂਰੀ ਹੈਗੀ ਹੈ ਸਰ। ਉਸ ਟਾਈਮ ਤੇ ਮਸਾਜ ਵੀ ਕਰਾਈ ਜਾਣੀ ਚਾਹੀਦੀ ਹੈਗੀ ਹੈ।
ਠੀਕ ਹੈ
ਔਰ ਇਸ ਤੋਂ ਬਾਅਦ ਵੀ ਅਗਰ ਉਹ ਆਪਣੇ ਮਸਲਸ ਨੂੰ ਸੇਮ ਉਸੇ ਟੋਨ 'ਚ ਲੈ ਕੇ ਆਉਣਾ ਚਾਹੁੰਦੇ ਹੈ ਤੇ ਨਾਲ ਨਾਲ ਉਹਨਾਂ ਨੇ ਫਾਈਬਰ ਤੇ ਪ੍ਰੋਟੀਨ ਰਿਚ ਫੂਡ, ਜੋ ਅਸੀਂ ਪਹਿਲਾਂ ਬਹੁਤ ਵੀਡੀਓਜ਼ ਡਿਸਕਸ ਕੀਤੇ ਆ, ਉਹਨਾਂ ਨੂੰ ਉਹ ਲੈਣੇ ਚਾਹੀਦੇ ਆ। ਫਿਰ ਵੀ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਸਕਿਨ ਪ੍ਰੋਬਲਮ ਵੀ ਹੈਗੀ ਹੈ ਜਾਂ ਉਹਨਾਂ ਦਾ ਡਾਈਜੈਸ਼ਨ ਵਿਗੜ ਗਿਆ, ਜਿਵੇਂ ਅਸੀਂ ਹੁਣੇ ਗੱਲ ਕਰ ਰਹੇ ਹਾਂ ਕਿ ਪੇਟ ਦੇ ਨਾਲ ਸਰ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਪੇਟ ਨੂੰ ਹੀ ਸੰਭਾਲਣਾ।
ਜੀ ਜੀ
ਜੇ ਸਰੀਰ ਨੂੰ ਉਸੇ ਸ਼ੇਪ 'ਚ ਲੈ ਕੇ ਆਉਣਾ, ਸਭ ਤੋਂ ਪਹਿਲਾਂ ਉਹਨਾਂ ਨੇ ਆਪਣਾ ਪੇਟ ਦੇਖਣਾ।
ਓਕੇ,
ਤੇ ਉਹਦੇ ਵਾਸਤੇ ਸਰ ਉਹ ਘਰੇ ਬਣਾ ਸਕਦੇ ਆ। ਦੇਖੋ, ਇਹ ਤ੍ਰਿਫਲਾ ਪਾਊਡਰ ਹੈ ਸਰ, ਬਾਡੀ ਤਾਂ ਡਿਟੌਕਸ ਕਰਨੀ ਹੈ ਨਾ ਸਰ ਉਹਨਾਂ ਨੇ, ਤਾਂ ਇਸ ਕਰਕੇ ਇਹ ਤ੍ਰਿਫਲਾ ਪਾਊਡਰ ਘਰ ਵੀ ਬਣਾ ਸਕਦੇ ਆ ਤੇ ਆਪਣੇ ਤੋਂ ਮੰਗਵਾ ਵੀ ਸਕਦੇ ਹੈਗੇ ਆ।
ਠੀਕ ਹੈ, ਠੀਕ ਹੈ,
ਤਾਂ ਅਗਰ ਅਸੀਂ ਗੱਲ ਕਰੀਏ ਕਿ ਪੇਟ ਸਾਫ਼ ਕਰਨਾ ਹੈ ਨਾ, ਪੇਟ ਸਾਫ਼ ਕਰਨ ਲਈ ਸਰ ਕਬਜ਼ ਕਿਊ ਵੀ ਆਪਾਂ ਜਿਵੇਂ ਦੇ ਰਹੇ ਹੈਗੇ ਆ, ਇਹਦੇ ਬਹੁਤ ਅੱਛੇ ਰਿਜ਼ਲਟ ਆ ਰਹੇ ਆ।
ਠੀਕ ਹੈ
ਜ਼ਰੂਰੀ ਨਹੀਂ ਅਸੀਂ ਕਹਿ ਰਹੇ ਹਾਂ ਕਿ ਇਹ ਕਬਜ਼ ਕੀ, ਮੀਨਸ ਆਪਾਂ ਤੇ ਕਬਜ਼ ਤੋੜਨੀ ਹੈ ਨਾ ਸਰ।
ਜੀ ਜੀ ਜੀ
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੋਰ ਮੇਰੇ ਯਾਦ ਆ ਗਿਆ ਸਰ, ਲਾਸਟ ਟਾਈਮ ਮੇਰੇ ਕੋਲ ਪੇਸ਼ੈਂਟ ਆਇਆ ਸੀਗਾ, ਇਹ ਕਬਜ਼ ਕਿਊ ਜਿਹੜਾ ਪਾਊਡਰ ਹੈ ਮੈਂ ਇੱਕ ਚਮਚ ਉਹਨੂੰ ਖਿਲਾਤਾ, ਕਿਉਂਕਿ ਉਹ ਪ੍ਰੈਗਨੈਂਸੀ ਕਨਸੈਪਸ਼ਨ ਵਾਲਾ ਕੇਸ ਸੀ ਮੇਰੇ ਕੋਲ ਤੇ ਉਸਨੂੰ ਪ੍ਰੋਬਲਮ ਸੀਗੀ। ਤਾਂ ਪੁੱਛਿਆ ਵੀ ਮੈਂ ਕਨਸਟੀਪੇਸ਼ਨ, ਕਹਿੰਦੇ ਨਹੀਂ ਮੈਡਮ, ਮੈਨੂੰ ਕਨਸਟੀਪੇਸ਼ਨ ਤਾਂ ਨਹੀਂ ਹੈਗੀ। ਤੇ ਚਲੋ ਫਿਰ ਵੀ ਮੈਂ ਕਰਦੇ ਹਾਂ, ਇੱਥੇ ਪਿਆ ਸੀ, ਮੈਂ ਕਿਹਾ ਚਲੋ ਮੈਮ ਇਹ ਇੱਕ ਚਮਚ ਲਓ। ਤਾਂ ਨੈਕਸਟ ਡੇ ਉਹ ਮੇਰੇ ਕੋਲ ਫਿਰ ਆ ਗਈ ਸਪੈਸ਼ਲ ਕੰਪਲੇਂਟ ਲੈ ਕੇ, ਕਹਿੰਦੇ ਮੈਡਮ ਤੁਸੀਂ ਮੈਨੂੰ ਕੱਲ੍ਹ ਕੀ ਦਿੱਤਾ ਸੀਗਾ, ਮੈਂ ਤਾਂ ਵਾਰ-ਵਾਰ ਵਾਰ-ਵਾਰ ਸਟੂਲ ਪਾਸ ਹੀ ਕਰਦੀ ਰਹੀ, ਮੈਨੂੰ ਤਾਂ ਬਹੁਤ ਜ਼ਿਆਦਾ ਮੇਰਾ ਮਲ ਆਇਆ ਤੇ ਮੈਂ ਤਾਂ ਪਰੇਸ਼ਾਨ ਹੋ ਗਈ ਤੇ ਮੈਂ ਟੈਬਲੇਟ ਲੈ ਲਈ। ਸਰ ਅਕਸਰ ਹੁੰਦਾ ਕੀ ਹੈ ਕਿ ਬਾਡੀ ਦੀ ਡਿਟੌਕਸੀਫਿਕੇਸ਼ਨ, ਭਾਵੇਂ ਉਹ ਪ੍ਰੈਗਨੈਂਸੀ ਤੋਂ ਬਾਅਦ ਹੈ ਜਾਂ ਇੱਕ ਆਮ ਪਰਸਨ ਦੀ ਹੈ, ਬਾਡੀ ਡਿਟੌਕਸ ਕਰਨੀ ਬਹੁਤ ਜ਼ਰੂਰੀ ਹੈਗੀ ਹੈ। ਜੇ ਮਲ ਆ ਰਿਹਾ ਸਰ, ਉਹ ਆਇਆ ਕਿੱਥੋਂ? ਫਿਰ ਉਹ ਲੇਡੀ ਨੂੰ ਮੈਂ ਸਮਝਾਇਆ, ਮੈਂ ਕਿ ਉਹ ਇੱਕ ਦਿਨ ਤਾਂ ਨਹੀਂ ਇਕੱਠਾ ਹੋਇਆ, ਤੁਸੀਂ ਕਹਿ ਰਹੇ ਮੈਂ ਤਾਂ ਖਾਧਾ ਹੀ ਕੁਛ ਨਹੀਂ, ਖਾਧਾ ਹੀ ਕੁਛ ਨਹੀਂ, ਮੀਨਸ ਉਹ ਜਿਹੜਾ ਮਲ ਸਟਾਕਡ ਹੋਇਆ ਤੁਹਾਡੀ ਬਾਡੀ ਦੇ ਵਿੱਚ, ਉਹ ਹਾਂ ਉਹ ਉੱਥੇ ਸਟਕ ਹੋ ਗਿਆ।
ਸਟਕ ਹੋਇਆ ਹੋਇਆ ਜਿਹੜਾ।
ਤੇ ਜੋ ਸਟਕ ਹੋਣਾ ਤਾਂ ਸਰ ਤਾਂ ਹੀ ਕਰਕੇ ਲੇਡੀਜ਼ ਨੂੰ ਦੇਖਿਆ ਜਾਂਦਾ ਕਿ ਫਸਟ ਡਿਲੀਵਰੀ ਤੋਂ ਬਾਅਦ PCOD ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ, ਕਿਉਂਕਿ ਸਰ ਉਹ ਬੈਠੀਆਂ ਰਹਿੰਦੀਆਂ 3-3 ਮਹੀਨੇ, ਰੈਸਟ ਉਹਨਾਂ ਦੀ ਜ਼ਿਆਦਾ ਹੀ ਕੁਛ ਹੋ ਜਾਂਦੀ ਹੈਗੀ, ਐਕਸਰਸਾਈਜ਼ ਹੁੰਦੀ ਨਹੀਂ ਹੈਗੀ, ਤਾਂ ਉਹਨਾਂ ਦਾ ਜਿਹੜਾ ਪੇਟ ਹੈ ਉਹ ਪ੍ਰੋਬਲਮ 'ਚ ਹੁੰਦਾ ਹੈ। ਤਾਂ ਪੇਟ ਅਗਰ ਡਾਈਜੈਸ਼ਨ ਪ੍ਰੋਬਲਮ 'ਚ ਹੋਏਗਾ ਤਾਂ ਉਹਨਾਂ ਨੂੰ ਲੀਵਰ ਦੀ, ਕਿਡਨੀ ਦੀ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ। ਇਹਨਾਂ ਨੂੰ ਪ੍ਰੋਬਲਮ ਨੂੰ ਸੌਰਟ ਆਊਟ ਕਰਨ ਵਾਸਤੇ ਸਰ ਉਹਨਾਂ ਨੇ ਇੱਕ ਆਪਣਾ ਇਹ ਚੰਦਾ, ਔਰ ਅਸੀਂ ਚੰਦਾ ਹੁਣੇ ਅਸੀਂ ਗੱਲ ਕਰ ਰਹੇ ਸੀ ਨਾ ਯੂਟਰਸ ਪ੍ਰੋਲੈਪਸ ਦੀ ਸਰ, ਉਹਦੇ ਲਈ ਉਹਨਾਂ ਨੇ ਚੰਦਾ ਲੈ ਲੈਣੀ ਹੈ ਤਾਂ ਕਿ ਉਹਨਾਂ ਦਾ ਯੂਟਰਸ ਸੇਮ ਸ਼ੇਪ ਵਿੱਚ ਆ ਜਾਏ, ਉਹਨਾਂ ਦਾ ਡਾਈਜੈਸ਼ਨ ਕਵਰ ਹੋ ਜਾਏ।
ਜੀ
ਫਿਰ ਵੀ ਉਹਨਾਂ ਨੂੰ ਲੱਗਦਾ ਆ ਕਿ ਸਾਨੂੰ ਬੇਬੀ ਨੂੰ ਫੀਡ ਕਰਾ ਰਹੇ ਹਾਂ, ਫਿਰ ਵੀ ਸਾਨੂੰ ਪ੍ਰੋਬਲਮ ਆ ਰਹੀ ਹੈਗੀ ਹੈ, ਕਿਉਂਕਿ ਫੀਡ ਪ੍ਰੋਪਰ ਤੁਹਾਨੂੰ ਪਤਾ ਉਤਰਦਾ ਨਹੀਂ ਹੈਗਾ। ਤਾਂ ਇਸ ਕਰਕੇ ਸਰ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਉਹਨਾਂ ਨੇ ਸ਼ਤਾਵਰੀ ਦੀ ਪਿਛਲੀ ਵਾਰੀ ਅਸੀਂ ਦੱਸਿਆ ਸੀਗਾ ਕਿ ਜੇ 100 ਦਿੱਕਤਾਂ ਹੈ ਤੇ 100 ਹੀ ਹੱਲ ਹੈਗੇ ਆ, ਮੀਨਸ ਹੈ ਨਾ। ਤਾਂ ਸ਼ਤਾਵਰੀ ਇੰਨੀ ਗੁਣਕਾਰੀ ਚੀਜ਼ ਹੈ, ਮੇਲ ਫੀਮੇਲ ਕੋਈ ਵੀ ਲੈ ਸਕਦਾ ਹੈ। ਤੇ ਇਹ ਉਹ ਸਰ ਸ਼ਤਾਵਰ ਦੇ ਨਾਲ ਬੇਬੀ
ਡਿਲੀਵਰੀ ਤੋਂ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਡਿਲੀਵਰੀ ਤੋਂ ਬਾਅਦ ਬੱਚੇ ਲਈ ਫੀਡ ਹੀ ਨਹੀਂ ਪੂਰੀ ਹੁੰਦੀ ਜੀ, ਉਹ ਕੀ ਕਾਰਨ? ਉਹ ਥੋੜਾ ਇਹ ਘੀ ਜਿਹੜਾ ਤੁਸੀਂ ਕਹਿ ਰਹੇ ਹੋ ਸ਼ਤਾਵਰ ਦਾ ਘੀ ਹੈ, ਕੰਮ ਕਰੇਗਾ?
ਸਰ, ਜਿੱਦਾਂ ਕਿ ਅਸੀਂ ਪੁਰਾਣੇ ਟਾਈਮ ਦੀ ਗੱਲ ਕਰੀਏ ਤਾਂ ਉਦੋਂ ਇੱਦਾਂ ਕਹਿੰਦੇ ਸੀਗੇ ਕਿ ਬੱਚੇ ਨੂੰ ਪਹਿਲਾ ਫੀਡ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਜੇ ਅਸੀਂ ਅੱਜ ਦੇ ਟਾਈਮ ਦੀ ਗੱਲ ਕਰੀਏ ਨਾ, ਤੇ ਅੱਜ ਦੇ ਟਾਈਮ ਤੇ ਜਦੋਂ ਬੱਚਾ ਹੁੰਦਾ ਹੈ ਤੇ ਨਰਸਾਂ ਲੈ ਜਾਂਦੀਆਂ ਤੇ ਬੱਚੇ ਇੰਨੇ ਐਡਵਾਂਸ ਹੋਏ ਪਏ ਆ, ਮਦਰ ਵੀ ਕਹਿੰਦੀ ਹੈ ਕਿ ਨਹੀਂ, ਹਜੇ ਇਹਨੇ ਇੰਜੈਕਸ਼ਨ ਲੱਗੇ ਆ, ਸੌਣ ਦਿਓ ਇਸ ਨੂੰ, ਹਜੇ ਫੀਡ ਨਹੀਂ ਦੇਣਾ। ਉਦੋਂ ਨੂੰ ਸਰ ਆਪਾਂ ਬੋਟਲ ਸ਼ੀਸ਼ੀ ਲਾ ਦਿੰਦੇ ਹਾਂ। ਜਦੋਂ ਸ਼ੀਸ਼ੀ ਲਾਤੀ ਤੇ ਬੱਚੇ ਨੂੰ ਪਹਿਲਾ ਫੀਡ ਸ਼ੀਸ਼ੀ ਵਾਲਾ ਇੱਕੋ ਦਮ ਮਿਲ ਗਿਆ ਨਾ, ਫਿਰ ਉਹ ਬੱਚਾ ਮਿਹਨਤ ਕਿਉਂ ਕਰੇਗਾ? ਉਹ ਉਦੋਂ ਬਾਅਦ ਜਦੋਂ ਆਪਾਂ ਮਦਰ ਨੂੰ ਲਾਉਂਦੇ ਹਾਂ ਵੀ ਹਾਂ ਬਈ ਉਸਨੇ ਫੀਡ ਕਰਾ, ਤੇ ਉਦੋਂ ਫੀਡ ਉਤਰਦਾ ਨਹੀਂ ਹੈਗੀ, ਕਿਉਂਕਿ ਉਸਨੂੰ ਤਾਂ ਹੈਬਿਟ ਬਣ ਗਈ ਨਾ ਸ਼ੀਸ਼ੀ ਵਾਲੀ। ਤਾਂ ਇਸ ਕਰਕੇ ਸਰ ਇਹ ਦਿੱਕਤਾਂ ਆ ਰਹੀਆਂ। ਇਹਨਾਂ ਦਿੱਕਤਾਂ ਨੂੰ ਅਗਰ ਆਪਾਂ ਨੇ ਸੌਰਟ ਆਊਟ ਕਰਨਾ ਹੈ ਤਾਂ ਸ਼ਤਾਵਰ ਸਰ ਇਹ ਆਟੋਮੈਟਿਕਲੀ ਸ਼ਤਾਵਰ ਕਿਸੇ ਵੀ ਫਾਰਮ ਵਿੱਚ ਲਈ ਜਾਵੇ, ਭਾਵੇਂ ਸ਼ਤਾਵਰ ਆਪਾਂ ਰੱਖੀ ਹੋਈ ਸੁੱਕੀ ਸ਼ਤਾਵਰ ਲਿਆ ਕੇ ਉਹ ਘਰੇ ਪਾਊਡਰ ਬਣਾ ਲੈਣ ਤੇ ਮਦਰ ਦੁੱਧ ਦੇ ਨਾਲ ਸ਼ਤਾਵਰ ਲੈਣਾ ਸ਼ੁਰੂ ਕਰ ਦੇ, ਤੇ ਸਰ ਪਹਿਲੇ ਦਿਨ ਤੋਂ ਹੀ ਉਹਦਾ ਫੀਡ ਇੰਨਾ ਵਧਣਾ ਹੈ ਕਿ ਉਹ 4 ਸਾਲ ਤੱਕ ਵੀ ਆਪਣੇ ਬੱਚੇ ਨੂੰ ਫੀਡ ਕਰਾ ਸਕਦੀ ਹੈਗੀ ਹੈ ਸਰ।
ਕੀ ਬਾਤ ਹੈ। ਅੱਛਾ ਮੈਮ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ, ਤੁਹਾਡੇ ਮੁਤਾਬਕ ਕਿਹੜੇ ਉਹ ਰੋਗ ਨੇ ਜਿਨ੍ਹਾਂ ਕਰਕੇ ਡਿਲੀਵਰੀ ਤੋਂ ਬਾਅਦ ਔਰਤਾਂ, ਸਾਡੀਆਂ ਭੈਣਾਂ ਜਿਹੜੀਆਂ, ਉਹ ਡਾਕਟਰ ਕੋਲ ਜਾਂਦੀਆਂ ਨੇ ਤੇ ਫਿਰ ਕੁਦਰਤ ਕੋਲ ਉਹਦੇ ਕੀ ਹੱਲ ਨੇ?
ਸਰ, ਜਿਹੜੇ ਮੇਨ ਅਸੀਂ ਹੋਰ ਸਾਰੀਆਂ ਪ੍ਰੋਬਲਮ ਸਾਨੂੰ ਪਤਾ ਹੈ ਅੱਜ ਦੇ ਟਾਈਮ ਤੇ ਜਿਹੜੇ ਪ੍ਰੋਬਲਮ ਦੇ ਵਿੱਚ ਹੈਗੇ ਉਹਨਾਂ ਨੂੰ ਪਤਾ ਹੀ ਹੈ। ਅਸੀਂ ਬੇਸਿਕ ਪ੍ਰੋਬਲਮ ਦੀ ਗੱਲ ਕਰੀਏ, ਓਬੈਸਿਟੀ ਅਸੀਂ ਡਿਸਕਸ ਕੀਤਾ ਸਰ, ਪੈਲਵਿਕ ਇਨਫਲੇਮੇਸ਼ਨ ਡਿਜ਼ੀਜ਼ ਉਹਨਾਂ ਨੂੰ ਹੋ ਜਾਂਦੀ ਹੈਗੀ ਆ।
ਠੀਕ ਹੈ।
ਜਦੋਂ ਇਨਫਲੇਮੇਸ਼ਨ ਹੋਏਗੀ ਉਹਨਾਂ ਨੂੰ ਤਾਂ ਉਹਨਾਂ ਦਾ ਜਿਹੜਾ ਪੈਲਵਿਸ ਦਾ ਸਾਈਜ਼ ਤਾਂ ਆਬਵੀਅਸ ਹੈ, ਅਸੀਂ ਹੁਣੇ ਡਿਸਕਸ ਕੀਤਾ, ਉਹ ਸਾਈਜ਼ ਉਹਦਾ ਵੱਧ ਜਾਣਾ ਹੈਗਾ ਯੂਟਰਸ ਦਾ, ਯੂਟਰਸ ਪ੍ਰੋਲੈਪਸ ਹੋ ਜਾਣਾ। ਉਹਨਾਂ ਨੂੰ ਇਨਫੈਕਸ਼ਨ ਰਹੇਗੀ। ਅਗਰ ਅੰਦਰ ਇਨਫੈਕਸ਼ਨ ਰਹੇਗੀ ਤਾਂ ਸਰ ਲਗਾਤਾਰ ਲੇਡੀਜ਼ ਨੂੰ ਲਕੋਰੀਆ ਦੀ ਪ੍ਰੋਬਲਮ ਉਸੇ ਟਾਈਮ ਤੋਂ ਸ਼ੁਰੂ ਹੋ ਜਾਂਦੀ ਹੈ, ਜਿਹੜਾ ਕਿ ਉਹ ਛਿਪਦੀਆਂ ਆ, ਘਰ ਦੇ ਵਿੱਚ ਕਿਸੇ ਨੂੰ ਦੱਸਦੀਆਂ ਹੀ ਨਹੀਂ। ਸਾਰੀਆਂ ਬਿਮਾਰੀਆਂ ਤੋਂ ਗੰਦੀ ਬਿਮਾਰੀ ਸਰ ਲਕੋਰੀਆ ਦੀ ਹੈ। ਅਗਰ ਡਿਸਚਾਰਜ ਆ ਰਿਹਾ, ਹੌਲੀ ਹੌਲੀ ਵੱਧਦਾ ਵੱਧਦਾ ਉਸ ਡਿਸਚਾਰਜ ਨੇ ਇਸ ਯੂਟਰਸ ਨੂੰ ਘੁਣ ਤਰ੍ਹਾਂ ਖਾ ਜਾਣਾ ਸਰ।
ਕਿਉਂਕਿ ਅਗਰ ਇਨਫੈਕਸ਼ਨ ਰਹੇਗੀ, ਆਬਵੀਅਸ ਹੈ, ਜਿਹੜੀ ਇਹਦੀ ਐਂਡੋਮੈਟ੍ਰੀਓਸਿਸ ਲਾਈਨਿੰਗ ਹੈ, ਇਸ ਨੂੰ ਐਂਡੋਮੈਟਰੀਓਮਾ ਹੋ ਜਾਣਾ, ਕਿਸੇ ਵੀ ਤਰ੍ਹਾਂ ਦੀ ਪੀਸੀਓਡੀ ਪ੍ਰੋਬਲਮ ਹੋ ਜਾਣੀ ਹੈਗੀ ਹੈ। ਇਹ ਹੋਣ ਕਰਕੇ ਨੈਕਸਟ ਜਿਹੜਾ ਬੇਬੀ ਹੈ ਉਹ ਕਨਸੀਵ ਨਹੀਂ ਹੋਣਾ। ਤੇ ਲਕੋਰੀਆ ਹੋਣ ਦੇ ਨਾਲ ਇਕੱਲਾ ਇੰਨਾ ਹੀ ਨਹੀਂ ਸਰ, ਫੀਮੇਲ ਦੀਆਂ ਲੱਤਾਂ ਦਰਦ, ਬੈਕ ਪੇਨ, ਪੇਟ ਦਰਦ, ਹੈਡੇਕ, ਮਤਲਬ ਬਹੁਤ ਸਟ੍ਰੈਸ 'ਚ ਆ ਜਾਂਦੀ ਹੈ। ਇਸ ਨੂੰ ਰਿਕਵਰ ਕਰਨ ਲਈ ਬਹੁਤ ਸਾਰੇ ਫਾਰਮੂਲਾਜ਼ ਵੀ ਅਸੀਂ ਲਾਸਟ ਟਾਈਮ ਵੀ ਦੱਸੇ ਸੀ ਕਿ ਲਕੋਰੀਆ ਨੂੰ ਕਵਰ ਕਰਨ ਲਈ ਉਹ ਥੋੜੀ ਠੰਡੀ ਤਸੀਰ ਦੀ ਕੁਝ ਵੀ ਲੈ ਲੈਣ, ਲਾਈਕ ਗੋਂਦ ਕਤੀਰਾ।
ਤੁਹਾਡੇ ਕੋਲ ਹੈ ਕੁਝ?
ਸਰ, ਆਪਣੇ ਕੋਲ ਸਰ ਇਹ ਲਕੋਰੀਆ ਦੇ ਆਪਾਂ ਨੇ ਬਣਾਏ ਹੋਏ ਆ ਸਰ, ਇਹ ਫਾਰਮੂਲਾਜ਼ ਹੈਗੇ ਆ, ਪਾਊਡਰ, ਕੈਪਸੂਲ ਤੇ ਟੈਬਲੇਟ, ਇਹ ਤਿੰਨਾਂ ਦਾ ਸੁਮੇਲ ਹੈ ਸਰ।
ਓਕੇ, ਠੀਕ ਹੈ,
ਨਾਲ ਇਹਦੇ ਸਿਰਪ ਪੀਣ ਵਾਲਾ, ਜਿਵੇਂ ਅਸੀਂ ਹੁਣੇ ਡਿਸਕਸ ਕੀਤਾ ਕਿ ਪੀਣ ਵਾਲਾ ਵੀ ਚਾਹੀਦਾ, ਨਾਲ ਸਿਰਪ ਜ਼ਰੂਰੀ ਹੈ ਤਾਂ ਕਿ ਉਹਨਾਂ ਨੂੰ ਘਰੇ ਕਾੜਾ ਨਾ ਬਣਾਉਣਾ ਪਵੇ।
ਠੀਕ ਹੈ ਜੀ, ਜੀ
ਇਹ ਪੂਰਾ ਲੈ ਲੈਣ ਸਰ, ਵਿਦਇਨ ਅ ਮੰਥ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਲਕੋਰੀ ਭਾਵੇਂ ਕਿੰਨਾ ਵੀ ਪੁਰਾਣਾ ਹੈ, ਉਹ ਰਿਕਵਰ ਹੋ ਜਾਣਾ।
ਜੀ।
ਅਸੀਂ ਹੁਣੇ ਗੱਲ ਕਰ ਰਹੇ ਸੀਗੇ ਕਿ ਉਹਨਾਂ ਨੂੰ ਉਸ ਤੋਂ ਬਾਅਦ ਇੱਕ ਪ੍ਰੋਬਲਮ ਹੋਰ ਸਰ ਆਉਂਦੀ ਹੈ ਕਿ ਐਕਸੈਸ ਬਲੀਡਿੰਗ, ਕਿਉਂਕਿ ਪੀਰੀਅਡਸ ਤੋਂ ਬਾਅਦ ਕਹਿੰਦੇ ਕਿ ਜਦ ਤੱਕ ਫੀਡ ਦੇ ਰਹੀ ਹੈ ਮਦਰ, ਉਦੋਂ ਤੱਕ ਉਸਦੇ ਪੀਰੀਅਡ ਰੁਕ ਜਾਂਦੇ ਆ। ਇਹ ਗੱਲ ਇਹੀ ਹੁੰਦੀ ਹੈ ਸਰ ਮੈਡੀਕਲ ਟਰਮ ਦੇ ਅਕੋਰਡਿੰਗ। ਪਰ ਰੁਕਦੇ ਰੁਕਦੇ ਉਸ ਤੋਂ ਬਾਅਦ ਜਦੋਂ ਦੁਬਾਰਾ ਟਰਾਈ ਕਰਦੀਆਂ ਹੈ ਤਾਂ ਉਹਨਾਂ ਦੇ ਯੂਟਰਸ ਬਹੁਤ ਤਰ੍ਹਾਂ ਦੇ ਪੀਸੀਓਡੀ, ਬਹੁਤ ਤਰ੍ਹਾਂ ਦੇ ਪ੍ਰੋਬਲਮਸ ਹੋ ਚੁੱਕੀਆਂ ਹੁੰਦੀਆਂ ਹੈਗੀਆਂ, ਜਿਹੜੀਆਂ ਉਹਨਾਂ ਨੂੰ ਰਿਕਵਰ ਕਰਨੀਆਂ ਫਿਰ ਬਹੁਤ ਮੁਸ਼ਕਿਲ ਹੋ ਜਾਂਦੀਆਂ। ਅਗਰ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੈ ਜਾਂ ਐਕਸੈਸ ਬਲੀਡਿੰਗ, ਉਹਨਾਂ ਦੀ ਬਲੀਡਿੰਗ ਰੋਕ ਹੀ ਨਹੀਂ ਰਹੀ, ਤਾਂ ਅਸੀਂ ਧਨੀਆ ਰੱਖਿਆ ਸਰ, ਉਹ ਧਨੀਏ ਦਾ ਪਾਣੀ ਪੀਣਾ ਸ਼ੁਰੂ ਕਰ ਦੇਣ ਰਾਤ ਨੂੰ ਇੱਕ ਚਮਚ ਧਨੀਏ ਦੇ ਸਰ।
ਅੱਛਾ ਜੀ, ਇਹ ਤਾਂ ਨਹੀਂ ਇਹਦਾ।
ਇਹ ਧਨੀਏ ਦਾ ਪਾਣੀ ਪੀਣ ਦੇ ਨਾਲ ਅਗਰ ਉਹਨਾਂ ਦੇ ਫੇਸ ਤੇ ਬਲੈਮਿਸ਼ਸ ਵੀ ਹੈ, ਸਕਿਨ ਪ੍ਰੋਬਲਮ ਵੀ ਹੈ, ਤਾਂ ਕਿਸੇ ਵੀ ਤਰ੍ਹਾਂ ਦੀ ਐਲਰਜਿਕ ਪ੍ਰੋਬਲਮ ਹੈ, ਧਨੀਆ ਰਾਤ ਨੂੰ ਇੱਕ ਚਮਚ ਭਿਉਂ ਲੈਣ, ਸਵੇਰੇ ਇਹ ਪੀਣਾ ਸ਼ੁਰੂ ਕਰ ਦੇਣ ਸਰ, ਤਾਂ ਉਹਨਾਂ ਦਾ ਜਿਹੜਾ ਲਕੋਰੀਆ ਹੈ, ਯੂਟਰਸ ਪ੍ਰੋਲੈਪਸ ਹੈ, ਉਹ ਸਭ ਠੀਕ ਹੋ ਜਾਣਾ ਆ। ਤੇ ਜੇ ਇਹ ਲੈਂਦੇ ਹੈਗੇ ਤਾਂ ਬਹੁਤ ਅੱਛੀ ਗੱਲ ਹੈ। ਅਦਰਵਾਈਜ਼ ਸਰ ਆਪਾਂ ਨੇ ਇਹ ਚੰਦਾ ਟੈਬਲੇਟਸ ਜਿਹੜੀਆਂ ਰੱਖੀਆਂ ਸਰ, ਚੰਦਾ ਟੈਬਲੇਟ ਮੈਂ ਲਾਸਟ ਟਾਈਮ ਵੀ ਦੱਸਿਆ ਸੀਗਾ ਕਿ ਚੰਦਾ ਦੇ ਨਾਲ ਉਹਨਾਂ ਦਾ ਯੂਟਰਸ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ, ਵਾਪਸ ਉਸਨੂੰ ਆਪਣੀ ਸ਼ੇਪ ਵਿੱਚ ਲੈ ਕੇ ਆਉਣਾ ਹੈ। ਸਮਟਾਈਮ ਯੂਟਰਸ ਜਿਹੜਾ ਪੈਲਵਿਸ ਪਾਰਟ ਹੈ ਨਾ ਸਰ, ਉਹ ਲੂਜ਼ ਵੀ ਹੋ ਜਾਂਦਾ ਹੈਗਾ, ਤਾਂ ਉਸ ਤੋਂ ਬਾਅਦ ਉਹ ਆਪਣੀ ਲਾਈਫ ਉਹਨਾਂ ਇੰਜੋਏ ਨਹੀਂ ਕਰ ਪਾਉਂਦੇਗੇ। ਤਾਂ ਉਹਦੇ ਵਿੱਚ ਵੀ ਅਸੀਂ ਚੰਦਾ ਹੀ ਉਹਨਾਂ ਨੂੰ ਐਡਵਾਈਸ ਕਰਦੇ ਹਾਂ ਤੇ ਵਾਪਸ ਉਸੇ ਸ਼ੇਪ ਦੇ ਵਿੱਚ ਚੰਦਾ ਟੈਬਲੇਟ ਦੇ ਨਾਲ ਉਹਨਾਂ ਦਾ ਯੂਟਰਸ ਜਿਹੜਾ ਫਲਕਚੁਏਟ ਹੋ ਜਾਂਦਾ ਹੈਗਾ।
ਠੀਕ ਹੈ। ਅੱਛਾ ਮੈਮ, ਤੇ ਫਿਰ ਆਖਰ ਦੇ ਵਿੱਚ ਸਕਿਨ ਦੀਆਂ ਬੜੀਆਂ ਪ੍ਰੋਬਲਮ ਹੁੰਦੀਆਂ ਨੇ ਸਾਡੀਆਂ ਭੈਣਾਂ ਨੂੰ, ਮਤਲਬ ਚੰਗੀ ਭਲੀ ਸਕਿਨ ਹੁੰਦੀ ਹੈ, ਰੈਸ਼ਿਜ਼ ਆ ਜਾਂਦੇ ਨੇ, ਸਕਿਨ ਉਤਰਨੀ ਲੱਗ ਜਾਂਦੀ ਹੈ, ਮਾਸ ਉਤਰਨੀ ਸ਼ੁਰੂ ਹੋ ਜਾਂਦਾ ਹੈ, ਧੱਫੜ ਹੋ ਜਾਂਦੇ ਨੇ, ਫਿੰਸੀਆਂ ਆ ਜਾਂਦੀਆਂ ਨੇ ਕਈ ਵਾਰ, ਮਤਲਬ ਜਿਹੜਾ ਅਸੀਂ ਕਹਿ ਲਈਏ ਪਿੱਤ ਰੂਪੀ ਜਿਹੜੀ ਛੋਟੇ ਛੋਟੇ ਬਰੀਕ ਬਰੀਕ ਦਾਣੇ ਸਾਡੇ ਪ੍ਰਾਈਵੇਟ ਪਾਰਟ ਦੇ ਨੇੜੇ ਤੇੜੇ, ਔਰ ਅਸੀਂ ਕਹਿ ਲਈਏ ਕਿ ਪਿੰਡੇ ਦੇ ਉੱਤੇ ਖਾਸ ਕਰਕੇ ਬਰੀਕ ਬਰੀਕ ਦਾਣੇ, ਫਿਰ ਉਹਨਾਂ ਦਾ ਇਹ ਕਿਹੜਾ ਨੁਸਖਾ ਇਹਦੇ 'ਚੋਂ ਸਭ ਤੋਂ ਬੈਸਟ ਹੈ ਜਿਹੜਾ ਦੇਸੀ ਤੁਸੀਂ ਰੱਖਿਆ ਹੋਇਆ ਇੱਥੇ?
ਸਰ, ਅੱਜ ਦੇ ਟਾਈਮ 'ਤੇ ਤੁਹਾਨੂੰ ਪਤਾ ਟ੍ਰੈਂਡ ਲਾਉਣ ਦਾ ਜ਼ਿਆਦਾ ਆ, ਹਨਾ?
ਜੀ।
ਤੇ ਪਰ ਅਸੀਂ ਤਾਂ ਇਹ ਬਿਲੀਵ ਕਰਦੇ ਹਾਂ ਕਿ ਅਗਰ ਆਪਾਂ ਖਾ ਰਹੇ ਹਾਂ ਤਾਂ ਤੁਹਾਡੀ ਸਕਿਨ ਜਿਹੜੀ ਉਹ ਅੰਦਰੋਂ ਨੋਰਿਸ਼ ਹੋ ਜਾਣੀ ਹੈਗੀ ਹੈ। ਪਰ ਅਸੀਂ ਖਾਣ ਔਰ ਲਾਣ, ਮਾਡਰਨ ਤੇ ਟ੍ਰੈਡੀਸ਼ਨਲ ਦੋਨੋਂ ਗੱਲਾਂ ਨੂੰ ਅਸੀਂ ਲੈ ਰਹੇ ਹਾਂ।
ਜੇ ਤਾਂ ਸਰ ਉਹਨਾਂ ਦੇ ਬਲੱਡ ਜਿਹੜਾ ਉਹ ਇੰਪਿਓਰ ਹੋ ਗਿਆ, ਤਾਂ ਉਹ ਇਹ ਡਰਿੰਕ ਅਸੀਂ ਜੋ ਪੀ ਰਹੇ ਹਾਂ, ਸਕਿਨ ਬਲੱਡ ਨੂੰ ਪਿਉਰੀਫਾਈ ਕਰਨ ਵਾਸਤੇ ਇਹ ਹਾਜ਼ਮਾ ਪਲੱਸ ਉਹ ਲੈ ਸਕਦੇ ਹੈਗੇ ਆ, ਜਿਹਦੇ ਨਾਲ ਉਹਨਾਂ ਦੀ ਜਿਹੜੀ ਬਲੈਮਿਸ਼ਸ ਆ ਉਹ ਕਵਰ ਹੋ ਜਾਣੀਆਂ ਹੈਗੀਆਂ। ਤੇ ਹੋਰ ਆਪਾਂ ਨੇ ਸਕਿਨ ਦਾ ਸਰ, ਸਪੈਸ਼ਲ ਸਕਿਨ ਤੇ ਜਿਵੇਂ ਬਲੈਮਿਸ਼ਸ ਤੁਸੀਂ ਦੱਸ ਰਹੇ ਹੋ ਹੋ ਜਾਂਦੀ ਹੈ, ਉਹਨਾਂ ਨੂੰ ਏਜਿੰਗ ਫੀਲ ਹੁੰਦਾ ਕਿ ਅਸੀਂ ਸ਼ਾਇਦ ਬੁੜੇ ਹੋ ਗਏ ਹਾਂ ਇੱਕ ਡਿਲੀਵਰੀ ਤੋਂ ਬਾਅਦ।
ਹਾਂਜੀ। ਝੁਰੜੀਆਂ ਪੈ ਜਾਂਦੀਆਂ ਨੇ ਜੀ ਉਮਰ ਤੋਂ ਪਹਿਲਾਂ ਚ, ਆ ਡਾਰਕ ਸਰਕਲ ਹੋ ਜਾਂਦੇ ਨੇ, ਬਹੁਤ ਸਾਰੀਆਂ ਦਿੱਕਤਾਂ ਨੇ।
ਐਂਟੀ ਏਜਿੰਗ ਸਰ, ਆਈਜ਼ ਦੇ ਸਰਾਊਂਡਿੰਗ ਤੇ ਡਾਰਕ ਸਰਕਲ ਹੋ ਜਾਂਦੇ ਹੈਗੇ, ਭਾਵੇਂ ਉੱਦਾਂ ਵੀ ਸਕਿਨ ਤੇ ਰੇਸ਼ਿਜ਼ ਜਾਂ ਕਿਤੇ ਪਿੰਪਲਸ, ਕਿਸੇ ਵੀ ਤਰ੍ਹਾਂ ਦੇ ਸਕਿਨ ਰੇਸ਼ਿਜ਼ ਹੋ ਜਾਂਦੇ, ਕਈ ਵਾਰੀ ਸਕਿਨ ਖਾਰਿਸ਼ ਕਰਨ ਤਾਂ ਵਾਈਟ ਵਾਈਟ ਹੋਣੀ ਸ਼ੁਰੂ ਹੋ ਜਾਂਦੀ, ਧੱਫੜ ਵੀ ਹੋ ਜਾਂਦੇ ਹੈ। ਕਿਸੇ ਵੀ ਤਰ੍ਹਾਂ ਦੇ ਸਕਿਨ, ਭਾਵੇਂ ਫੇਸ ਦੀ ਭਾਵੇਂ ਕਿਸੇ ਬਾਡੀ ਪਾਰਟ ਦੀ, ਸਰ ਉਹ ਇਹ ਸਕਿਨਐਕਸ ਵਾਲਾ ਜਿਹੜਾ ਆਪਣਾ ਫਾਰਮੂਲਾ ਹੈ ਉਹ ਯੂਜ਼ ਕਰ ਸਕਦੇ ਹੈ।
ਠੀਕ।
ਇਹਦੇ ਵਿੱਚ ਸਰ ਉਹਨਾਂ ਨੂੰ ਪਾਊਡਰ, ਕੈਪਸੂਲ, ਟੈਬਲੇਟ ਔਰ ਸਿਰਪ ਵੀ ਪੀਣ ਵਾਲਾ ਹੋਏਗਾ। ਤੇ ਲਗਾਉਣ ਲਈ ਸਰ ਉਹਨਾਂ ਨੇ ਇਹ ਆਪਾਂ ਰੱਖਿਆ ਪਾਊਡਰ ਬਣਾਇਆ ਹੋਇਆ ਸਰ ਸਪੈਸ਼ਲ।
ਇਹ ਕੀ ਹੈ ਜੀ?
ਇਹ ਡਿਲੀਵਰੀ ਤੋਂ ਬਾਅਦ ਸਪੈਸ਼ਲ ਸਾਡੇ ਕੋਲ ਪੇਸ਼ੈਂਟ ਲੈ ਜਾਂਦੇ ਆ ਤੇ ਯੂਜ਼ ਕਰਦੇ ਆ ਸਰ। ਇਹਨਾਂ ਦਾ ਇਹਦੇ ਨਾਲ ਇਨਸਟੈਂਟ ਗਲੋ ਔਰ ਵਿਦਇਨ 15 ਡੇਜ਼ ਉਹਨਾਂ ਦੀਆਂ ਬਲੈਮਿਸ਼ਸ ਸਾਰੀਆਂ ਰਿਕਵਰ ਹੋ ਜਾਣੀਆਂ।
ਮਤਲਬ ਜਿਸ ਤਰ੍ਹਾਂ ਦਾ ਇਹਦਾ ਰੰਗ ਹੈਗਾ ਪਾਊਡਰ ਦਾ, ਇਦਾਂ ਦਾ ਲਾਲ ਲਾਲ ਹੋ ਜਾਣਗੇ।
ਇਦਾਂ ਹੀ ਲਾਲ, ਇਦਾਂ ਹੀ ਸਰ ਉਹਨਾਂ ਦੀ ਸਕਿਨ ਲਾਲ ਲਾਲ ਹੋ ਜਾਣੀ ਹੈਗੀ ਆ।
ਕੀ ਬਾਤ।
ਇਸ ਨੂੰ ਭਾਵੇਂ ਹਨੀ 'ਚ ਪਾ ਲੈਣ, ਭਾਵੇਂ ਇਹਦੇ 'ਚ ਦਹੀਂ ਮਿਕਸ ਕਰ ਲੈਣ, ਭਾਵੇਂ ਐਲੋਵੀਰਾ ਮਿਕਸ ਕਰ ਲੈਣ, ਇਹਦੇ ਵਿੱਚ ਭਾਵੇਂ ਗੁਲਾਬ ਜਲ ਪਾ ਲੈਣ, ਇਹ ਉਹਨਾਂ ਦੀ ਮਰਜ਼ੀ ਹੈ ਸਰ।
ਓਕੇ। ਜੀ ਜੀ ਜੀ। ਅੱਛਾ ਮੈਮ, ਹੁਣ ਅਸੀਂ ਤੁਸੀਂ ਦੱਸਤਾ ਵਾ, ਇਹਨਾਂ ਦਾ ਵੀ ਦੱਸਤਾ, ਤੇ ਇਹ ਜ਼ੀਰਾ ਤੇ ਅਜਵਾਇਨ ਕੀ ਕਰੂਗੀ ਡਿਲੀਵਰੀ ਤੋਂ ਬਾਅਦ ਅਗਰ ਅਸੀਂ ਇਹਦਾ ਫਾਰਮੂਲਾ ਨੁਸਖਾ ਲੈਣਾ ਸ਼ੁਰੂ ਕਰੀਏ?
ਸਰ ਅਸੀਂ ਹੁਣੇ ਗੱਲ ਕੀਤੀ ਸੀ ਕਿ ਸਰੀਰ ਉਹਨਾਂ ਨੇ ਵਾਪਸ ਉਸੇ ਸ਼ੇਪ 'ਚ ਲੈ ਕੇ ਆਉਣਾ ਤਾਂ ਕਿ ਸੈਕਿੰਡ ਉਹ ਡਿਲੀਵਰੀ ਕੰਸੈਪਸ਼ਨ ਵੀ ਕਰਨ। ਇਸ ਕਰਕੇ ਸਰ ਉਹਨਾਂ ਨੇ ਜੀਰੇ ਦੀ ਰੋਟੀ ਵੀ ਬਣਾ ਕੇ ਲੈ ਸਕਦੇ ਹੈਗੇ ਔਰ ਜੀਰਾ ਔਰ ਜਵੈਣ ਆਟੇ 'ਚ ਸਰ ਸਾਨੂੰ ਪਤਾ ਹੀ ਹੈ, ਪੁਰਾਣੇ ਟਾਈਮ ਤੇ ਸਾਡੀਆਂ ਮਦਰਸ ਇਹੀ ਕਰਦੀਆਂ ਸੀਗੀਆਂ ਕਿ ਦੋ ਦੋ ਤਿੰਨ ਤਿੰਨ ਵਾਰੀ ਘਿਓ ਦੇ ਵਿੱਚ ਮੌਨ ਕਰਕੇ ਜੀਰੇ ਦਾ ਇੱਕ ਫੁਲਕਾ ਵਧੀਆ ਜਿਹਾ ਬਣਾਉਂਦੀਆਂ ਸੀਗੀਆਂ ਤਾਂ ਕਿ ਪੂਰਾ ਘਿਓ ਵੀ ਚਲਾ ਗਿਆ।
ਮਤਲਬ ਆਟੇ 'ਚ ਗੁੰਨਿਆ ਜਾ ਸਕਦਾ।
ਔਰ ਜੀਰਾ ਜਵੈਣ ਜਾਣ ਦੇ ਨਾਲ ਬੱਚੇ ਦੇ ਫੀਡ ਪ੍ਰੋਬਲਮ, ਬੱਚੇ ਦੇ ਮਦਰ ਦੇ ਅੰਦਰ ਵਾਤ ਸਰ ਵੱਧ ਜਾਂਦੀ ਹੈ, ਅਗਨੀ ਵੱਧ ਜਾਂਦੀ ਹੈ, ਉਸ ਅਗਨੀ ਨੂੰ ਸ਼ਾਂਤ ਕਰਨ ਵਾਸਤੇ ਜੀਰਾ ਜਵੈਣ ਬਹੁਤ ਜ਼ਿਆਦਾ ਗੁਣਕਾਰੀ ਹੈਗਾ।
ਠੀਕ ਹੈ, ਠੀਕ। ਜੀ ਜੀ ਜੀ।
ਤੇ ਨਾਲ ਹੀ ਸਰ ਉਹ ਇਮਲੀ ਵੀ ਉਸ ਟਾਈਮ ਤੇ
ਇਹ ਕੀ ਕਰੇਗੀ ਜੀ ਇਮਲੀ?
ਸਰ ਸਿਮਿਲਰਲੀ
ਇਹ ਤਾਂ ਸਾਨੂੰ ਬਸ ਮੂੰਹ 'ਚ ਪਾਣੀ ਲਿਆਉਣ ਦੀ ਕੰਮ ਹੁੰਦਾ, ਤੁਸੀਂ ਇਮਲੀ ਦਾ ਨਾਮ ਲਿਆ ਤੇ ਮੂੰਹ 'ਚ ਪਾਣੀ ਆ ਗਿਆ।
ਸਰ ਇਹ ਜਿਵੇਂ ਕਿ ਲੇਡੀਜ਼ ਪ੍ਰੈਗਨੈਂਸੀ ਦੇ ਵਿੱਚ ਇਮਲੀ ਬਹੁਤ ਪਸੰਦ ਕਰਦੀ ਹੈ, ਖੱਟਾ ਮਿੱਠਾ ਖਾਣਾ ਬਹੁਤ ਪਸੰਦ ਕਰਦੀਆਂ।
ਹਾਂਜੀ। ਜੀ ਜੀ।
ਸਿਮਿਲਰਲੀ ਉਹ ਅਗਰ ਮੈਰਿਜ ਤੋਂ ਮਤਲਬ ਡਿਲੀਵਰੀ ਤੋਂ, ਸੌਰੀ ਡਿਲੀਵਰੀ ਤੋਂ ਬਾਅਦ ਵੀ ਜੀਰਾ ਜਵੈਣ ਤੇ ਇਹਨੂੰ ਥੋੜ੍ਹੀ ਜਿਹੀ ਇਮਲੀ ਰਾਤ ਨੂੰ ਸੌਕ ਕਰਕੇ ਸਵੇਰੇ ਇਹਦਾ ਪਾਣੀ ਪੀਣ, ਉਹਨਾਂ ਦੀ ਬਾਡੀ ਸਰ ਜੇ ਉਹਨਾਂ ਦਾ weight ਮੰਨ ਲਓ 70 ਹੋ ਗਿਆ ਨਾ ਸਰ, 55 ਤੇ ਜਾਂਦੇ ਟਾਈਮ ਹੀ ਨਹੀਂ ਲੱਗਣਾਗਾ।
ਕੀ ਬਾਤ ਹੈ। ਤੇ ਫਿਰ ਇਹ ਫਟਕੜੀ ਕੀ ਕਰੂ ਜੀ? ਦੇਸੀ ਫਟਕੜੀ ਰੱਖੀ ਹੋਈ ਹੈ ਤੁਸੀਂ ਛੋਟੇ ਛੋਟੇ।
ਸਰ ਇਹ ਅਸੀਂ ਵਿੱਚ ਦੀ ਰਹਿ ਗਏ ਸੀਗੀ, ਅਸੀਂ ਹੁਣੇ ਯੂਟਰਸ ਪ੍ਰੋਲੈਪਸ ਦੀ ਗੱਲ ਕਰ ਰਹੇ ਸੀ ਕਿ ਸਾਡੇ ਯੂਟਰਸ ਦਾ ਸਾਈਜ਼ ਜਿਹੜਾ ਉਹ ਕਾਫੀ ਮਤਲਬ ਵੱਡਾ ਹੋ ਜਾਂਦਾ, ਜਿਵੇਂ ਕਿ ਹਾਂ ਇਨਹੈਂਸ ਹੋ ਜਾਂਦਾ ਹੈਗਾ।
ਇਨਹੈਂਸ ਹੋ ਜਾਂਦਾ।
ਸਰ ਇਹ ਉਹਨਾਂ ਨੇ ਨਾਰੀਅਲ ਦੇ ਤੇਲ ਦੇ ਵਿੱਚ ਰਾਤ ਨੂੰ ਸੌਕ ਕਰਕੇ ਰੱਖ ਦੇਣਾ ਹੈਗਾ ਫਿਟਕਰੀ ਵਿੱਚ ਪਾ ਕੇ। ਇੰਨੀ ਕੁ ਫਿਟਕਰੀ ਉਹਨਾਂ ਨੇ ਵਿੱਚ ਪਾਣੀ ਹੈਗੀ ਹੈ ਪਾਊਡਰ ਬਣਾ ਕੇ, ਤੇ ਉਸ ਦੇ ਨਾਲ ਉਹਨਾਂ ਨੇ ਸਵੇਰੇ ਨਹਾਉਣ ਤੋਂ ਬਾਅਦ, ਆਪਣੀ ਬਾਡੀ ਨੂੰ ਪੂਰਾ ਸਾਫ਼ ਕਰਨ ਤੋਂ ਬਾਅਦ ਸਰ, ਯੂਟਰਸ ਦੇ ਸਰਾਊਂਡਿੰਗ ਤੇ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ ਇਹਦੇ ਅੰਦਰ ਜਾਂ ਇਹਦਾ ਸਾਈਜ਼ ਵੱਧ ਗਿਆ ਹੋਇਆ, ਤਾਂ ਇਹਨਾਂ ਨੇ ਉਹ ਤੇਲ ਦੀ ਅੰਦਰ ਹਲਕੇ ਜਿਹੇ ਹੱਥਾਂ ਦੇ ਨਾਲ ਮਸਾਜ ਕਰ ਲੈਣੀ ਹੈ। ਤਾਂ ਇਹ ਸਰ 15 ਕੁ ਦਿਨ ਕਰਨ ਦੇ ਨਾਲ ਜਿਹੜੀ ਉਹਨਾਂ ਦੀ ਯੋਨੀ ਹੈਗੀ, ਯੋਨੀ ਪਾਰਟ ਜਿਹੜਾ ਉਹ ਕੰਟਰੈਕਸ਼ਨ ਪ੍ਰੋਪਰ ਆਪਣੀ ਸ਼ੇਪ ਵਿੱਚ ਆ ਜਾਏਗਾ।
ਤੇ ਫਿਰ ਸੌਂਫ ਕੀ ਕਰੇਗੀ ਤੇ ਇਹ ਕੀ ਚੀਜ਼ ਰੱਖੀ ਹੋਈ ਹੈ ਜੀ?
ਸਰ, ਇਹ ਅੱਜ ਫਾਰਮੂਲਾ ਸਾਡੇ ਕੁਝ ਜ਼ਿਆਦਾ ਹੀ ਹੋ ਗਿਆ, ਕਿਉਂਕਿ ਕਨਸੈਪਟ ਹੀ ਇਸ ਤਰ੍ਹਾਂ ਦਾ ਸੀਗਾ ਕਿ ਇੱਕ ਡਿਲੀਵਰੀ ਤੋਂ ਬਾਅਦ ਉਹਨਾਂ ਨੂੰ ਪ੍ਰੋਬਲਮਸ ਬਹੁਤ ਸਾਰੀਆਂ ਆ ਜਾਂਦੀਆਂ। ਸਰ, ਸੌਂਫ ਤੇ ਜਵੈਨ, ਸੌਂਫ ਔਰ ਜਵੈਨ ਤੇ ਜੀਰਾ, ਇਹਨਾਂ ਤਿੰਨਾਂ ਨੂੰ ਸਰ ਆਲਟਰਨੇਟ ਟਾਈਮ ਤੇ ਰਾਤ ਨੂੰ ਸੌਕ ਕਰਕੇ ਸਵੇਰੇ ਪੀਣਾ ਸ਼ੁਰੂ ਕਰ ਦੇਣ। ਉਹਨਾਂ ਦਾ ਜਿਹੜਾ ਡਾਈਜੈਸ਼ਨ ਸਿਸਟਮ ਹੈ ਉਹ ਸਾਰਾ ਰਿਕਵਰ ਹੋ ਜਾਏਗਾ ਔਰ ਜਿਹੜੇ ਉਹਨਾਂ ਦੇ ਐਬਡੋਮਨ ਹੈ, ਉਹਨਾਂ ਦੀ ਜਿਹੜੀ ਹੈ ਚਰਬੀ ਲਟਕਦੀ ਹੈਗੀ ਡਿਲੀਵਰੀ ਤੋਂ ਬਾਅਦ, ਉਹ ਸਾਰੀ ਰਿਕਵਰ ਹੋ ਜਾਣੀ ਹੈ। ਤੇ ਇਹ ਸਰ ਸੌਂਫ ਨਹੀਂ ਹੈਗਾ, ਇਹ ਪੇਸ਼ੈਂਟ ਦੇ ਰਸੋਈ ਦੇ ਵਿੱਚ, ਕਿਚਨ ਦੇ ਵਿੱਚ ਇਹ ਸਭ ਚੀਜ਼ਾਂ ਹੁੰਦੀਆਂ, ਪਰ ਸਾਡਾ ਕੋਈ ਖਿਆਲ ਨਹੀਂ ਜਾਂਦਾ ਕਿ ਸਾਡੇ ਕੋਲ ਸਾਡੀ ਪ੍ਰੋਬਲਮ ਨੂੰ ਸੋਲਵ ਕਰਨ ਵਾਸਤੇ ਕਿਚਨ 'ਚ ਵੀ ਕੁਝ ਹੈਗਾ। ਦਵਾਈਆਂ ਵੱਲ ਹੀ ਭੱਜਦੇ ਆ ਸਰ। ਇਹ ਸਰ ਇਸਬਗੋਲ ਹੈ। ਜਿਸ ਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਓਬੈਸ, ਇਹ ਇਨਡਾਈਜੈਸ਼ਨ ਹੈ, ਤਾਂ ਉਹ ਸਰ ਇਹ ਇਸਬਗੋਲ ਨੂੰ ਇੱਕ ਚਮਚ ਪਾਣੀ 'ਚ ਭਿਉਂ ਕੇ ਦਿਨ ਦੇ ਵਿੱਚ ਕੋਸ਼ਿਸ਼ ਕਰਨ ਦੋ ਵਾਰ ਲੈ ਲੈਣ ਤਾਂ ਹੋਰ ਵਧੀਆ, ਅਦਰਵਾਈਜ਼ ਇੱਕ ਵਾਰੀ ਇਹ ਜ਼ਰੂਰ ਲੈਣ ਸਰ।
ਜੀ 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 ਤੇ ਮੈਮ, ਫਿਰ ਆਖਰ ਦੇ ਵਿੱਚ ਇੱਕ ਉਹੀ ਜਿਹੜਾ ਹਮੇਸ਼ਾ ਦੀ ਤਰ੍ਹਾਂ ਸਵਾਲ ਇਹ ਹੈ ਕਿ ਕਿਹੜੀਆਂ ਭੈਣਾਂ ਨੂੰ ਕਿਸ ਚੀਜ਼ ਦਾ ਸਭ ਤੋਂ ਵੱਧ ਖਿਆਲ ਹੈ ਜਿਹੜਾ ਡਿਲੀਵਰੀ ਤੋਂ ਬਾਅਦ ਉਹ ਰੱਖਣਾ ਚਾਹੀਦਾ? ਆਖਰ ਦੇ ਵਿੱਚ ਸਾਨੂੰ ਇਹ ਵੀ ਸਮਝਾ ਦਿਓ।
ਸਰ, ਮੈਂ ਫਾਈਨਲੀ ਗੱਲ ਕਰਾਂ ਤਾਂ ਕਿ ਆਪਾਂ ਬੁੜੇ ਵੀ ਨਹੀਂ ਹੋਣਾ, ਜੇ ਦਿਲ ਜਵਾਨ ਹੈ ਤੇ ਅਸੀਂ ਸਕਿਨ ਤੋਂ ਵੀ ਜਵਾਨ ਹੀ ਰਹਿਣਾ ਸਰ। ਸਰ, ਅਲਟੀਮੇਟਲੀ ਉਹ ਅਗਰ ਸੋਮਿਆ ਘਿਓ ਦਾ ਯੂਜ਼ ਕਰਨਾ ਸ਼ੁਰੂ ਕਰ ਦਿੰਦੇ ਹੈਗੇ ਆ, ਘਰ ਵੀ ਬਣਾ ਲੈਂਦੇ ਆ, ਤਾਂ ਬਹੁਤ ਫਾਇਦਾ ਆ। ਤੇ ਸਾਡੇ ਯੂਟਰਸ ਨੂੰ ਆਪਾਂ ਨੇ ਦੁਬਾਰਾ ਤਿਆਰ ਕਰਨਾ ਸਰ ਉਸੇ ਸ਼ੇਪ ਦੇ ਵਿੱਚ, ਤਾਂ ਉਹਨਾਂ ਨੇ ਕੁਛ ਨਾ ਕੁਛ ਠੰਡੀਆਂ ਚੀਜ਼ਾਂ ਲੈਣੀਆਂ ਸ਼ੁਰੂ ਕਰਨੀਆਂ ਜਾਂ ਉਹ ਚੰਦਾ ਟੈਬਲੇਟ ਸਾਡੇ ਤੋਂ ਵੀ ਸਰ ਮੰਗਾ ਸਕਦੇ, ਜਿਹਦੀ ਅਸੀਂ ਹੁਣੇ ਗੱਲ ਕੀਤੀ ਸੀਗੀ। ਤਾਂ ਹੋਰ ਅਲਟੀਮੇਟਲੀ ਡਾਈਜੈਸ਼ਨ ਦੀ ਗੱਲ ਆਈ ਤਾਂ ਸਰ ਮੈਂ ਲਾਸਟ ਆਪਣੇ ਸਾਰੇ ਦਰਸ਼ਕਾਂ ਨੂੰ ਸਲਾਹ ਦੇਵਾਂਗੀ ਕਿ ਕਿਸੇ ਵੀ ਤਰ੍ਹਾਂ ਦਾ ਡਾਈਜੈਸ਼ਨ ਪ੍ਰੋਬਲਮ ਹੈ, ਉਹ ਘਰ ਦੇ ਵਿੱਚ ਸਰ ਇਹ ਸਭ ਸਾਬਤ ਮਸਾਲੇ ਪਏ ਹੈ ਨਾ, ਇਹਨਾਂ ਸਭ ਸਾਬਤ ਮਸਾਲਿਆਂ ਦਾ ਸੂਪ ਬਣਾ ਕੇ ਲੈ ਲੈਣ, ਵਿੱਚ ਅਦਰਕ ਲਸਣ ਵਿੱਚ ਮਿਕਸ ਕਰਨ, ਵੀਕਲੀ ਦੋ ਵਾਰ ਜ਼ਰੂਰ ਲੈਣ ਤਾਂ ਕਿ ਉਹਨਾਂ ਦੀ ਜਿਹੜੀ ਬਾਡੀ ਹੈ, ਡਾਈਜੈਸ਼ਨ ਹੈ, ਉਹ ਕਵਰ ਹੋ ਜਾਏ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਛੋਟੇ-ਛੋਟੀਆਂ ਚੀਜ਼ਾਂ ਜਿਹੜੀਆਂ ਸਾਡੀ ਰਸੋਈ ਦੇ ਵਿੱਚ ਅਵੇਲੇਬਲ ਹੈਗੀਆਂ ਨੇ, ਉਹਨਾਂ ਦਾ ਇਸਤੇਮਾਲ ਕਰਕੇ ਹੀ ਡਿਲੀਵਰੀ ਤੋਂ ਬਾਅਦ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤੋਂ ਸਾਡੀਆਂ ਭੈਣਾਂ ਜਿਹੜੀਆਂ ਉਹ ਬਚ ਸਕਦੀਆਂ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜਿਹੜਾ ਉਹ ਜ਼ਰੂਰ ਕਰਨਾ। ਧੰਨਵਾਦ।